ਹਾਈਟ ਕਿੰਨੀ ਕੁ ਫਿਰ ਇਹਦੀ?
ਮੈਂ ਨਹੀਂ ਦੱਸਣਾ ਜੀ, ਫੀਤਾ ਦੱਸੂ।
ਅੱਛਾ, ਸਹੀ ਬੱਕਰੀ ਸਹੀ ਖੜੀ ਹੈ, ਓਕੇ।
ਹਾਂ ਹਾਂ, ਸਹੀ ਖੜੀ ਹੈ ਨਾ ਪੂਰੀ?
ਹੂੰ ਹੂੰ ਜਮਾ ਸਹੀ ਹੈ।
ਲਓ ਜੀ, ਦੇਖੋ ਜੀ, ਥੱਲਿਓਂ ਵੀ ਦਿਖਾ ਦਿਓ ਕਿੰਨੀ ਆ ਜੀ।
ਹੂੰ ਇੱਥੇ ਲਓ,
ਲਓ ਜੀ, ਲਓ, ਇਕਤਾਲੀ ਇਕਤਾਲੀ ਇੰਚ ਥੱਲਿਓਂ ਵੀ ਦਿਖਾ ਦਿਓ, ਭਾਵੇਂ ਉੱਤੋਂ ਵੀ ਦਿਖਾ ਦਿਓ।
ਇਕਤਾਲੀ ਇੰਚ। ਹੂੰ ਥੱਲੋਂ ਲੈ ਵੀ
ਕੇਜੀ ਦੇ ਹਿਸਾਬ ਨਾਲ ਟੌਪ ਕੁਆਲਿਟੀ ਦਾ ਜਿਹੜਾ ਮਾਲ ਆ ਨਹੀਂ ਮਿਲ ਸਕਦਾ।
ਜੀ।
ਮਾਲ ਤਾਂ ਚਲੋ ਬੰਦਾ ਅਗਲਾ ਪਾ ਲੈਂਦਾ। ਬਲੱਡ ਲਾਈਨ ਦੀਆਂ ਪੱਠਾਂ ਵਾ ਜਿਹੜੀਆਂ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ, ਬਲੱਡ ਲਾਈਨ ਦਾ ਔਰ ਅਨਬਲੱਡ ਲਾਈਨ ਦਾ ਕੀ ਫਰਕ ਹੁੰਦਾ।
ਹੂੰ ਕੀ ਬਾਤ ਹੈ।
ਮੇਰੇ ਕੋਲ ਇਹੋ ਜਿਹਾ ਮਾਲ ਵੀ ਖੜਾ ਜਿਹੜਾ ਅਨਬਲੱਡ ਲਾਈਨ ਦਾ, ਜਿਹੜੇ ਲੋਕ ਮੰਗਦੇ ਆ ਕੋਈ ਬਾਰਾਂ ਹਜ਼ਾਰ, ਤੇਰਾਂ ਹਜ਼ਾਰ, ਚੌਦਾਂ ਹਜ਼ਾਰ ਦੀ ਪੱਠ, ਉਹੀ ਪੱਠ ਤੀਹ ਹਜ਼ਾਰ, ਪੈਂਤੀ ਹਜ਼ਾਰ, ਪੰਜਾਹ ਹਜ਼ਾਰ ਤੱਕ।
ਹੂੰ ਹੂੰ
ਇਹ ਇੱਕ ਪੰਜਾਬ ਦੇ ਵਿੱਚ ਉੱਪਰ ਵਾਲੇ ਦੀ ਇੱਕ ਦਾਤ ਆ ਪੰਜਾਬ ਨੂੰ ਕਿ ਆਪਣੇ ਕੋਲ ਸੋਨਾ ਵਾ, ਜਿਹੜਾ ਬੀਟਲ ਬੱਕਰੀ ਆ ਉਹ ਆਪਣੇ ਪੰਜਾਬ ਕੋਲ ਆ।
ਹੂੰ ਹੂੰ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਹਾਡਾ ਸਵਾਗਤ ਹੈ ਆਪਣੇ YouTube channel, Facebook page ਦੇ ਉੱਪਰ। ਅੱਜ ਆਪਾਂ ਪੰਜਾਬ ਦੇ ਪਿੰਡ ਰਾਮਗੜ੍ਹ ਭੁੱਲਰ ਦੇ ਵਿੱਚ ਪਹੁੰਚੇ ਆਂਗੇ, ਜ਼ਿਲ੍ਹਾ ਲੁਧਿਆਣੇ ਦੇ ਵਿੱਚ। ਇਸ ਫਾਰਮ ਦੇ ਵਿੱਚ ਬਹੁਤ ਜ਼ਬਰਦਸਤ ਕੁਆਲਿਟੀ ਦੇ ਜਾਨਵਰ, ਬੀਟਲ ਬੱਕਰੇ, ਬੱਕਰੀਆਂ, ਬਰਬਰੀ ਬੱਕਰੀ ਬੱਕਰੀਆਂ ਮਿਲਦੀਆਂ ਨੇ ਅਦਰ ਸਟੇਟਾਂ ਦੇ ਵਿੱਚ। ਇੱਥੋਂ ਪੰਜਾਬ ਦੇ ਵਿੱਚੋਂ, ਇਸ ਇਲਾਕੇ ਦੇ ਵਿੱਚੋਂ, ਇਸ ਪਿੰਡ ਦੇ ਵਿੱਚੋਂ ਬਹੁਤ ਸਾਰਾ ਮਾਲ ਆ ਜਿਹੜਾ ਉਹ ਅਦਰ ਸਟੇਟਾਂ ਵੱਲ ਜਾਂਦਾ। ਕਹਿਣ ਤੋਂ ਭਾਵ ਵੀ ਜੰਗੀ ਪੱਧਰ ਦੇ ਉੱਪਰ ਇਸ ਪਿੰਡ ਦੇ ਵਿੱਚੋਂ, ਇਸ ਫਾਰਮ ਦੇ ਵਿੱਚੋਂ ਵਪਾਰ ਆ ਜਿਹੜਾ ਉਹ ਹੁੰਦਾ। ਆਪਾਂ ਖਾਨ Goat farm ਦੇ ਵਿੱਚ ਪਹੁੰਚੇ ਹੋਏ ਆ। ਬਾਈ ਰਿਆਸਤ ਅਲੀ ਜੀ ਆਪਣੇ ਨਾਲ ਮੌਜੂਦ ਨੇ, ਪੂਰੀ ਗੱਲਬਾਤ ਕਰਦੇ ਆ ਆਪਾਂ ਇਹਨਾਂ ਦੇ ਨਾਲ। ਜੇ ਤੁਹਾਨੂੰ ਇੱਕ ਨਗ ਵੀ ਚਾਹੀਦਾ ਉਹ ਵੀ ਮਿਲ ਜੂ, ਅਦਰ ਸਟੇਟਾਂ ਦੇ ਵਿੱਚ ਵੀ ਚਾਹੀਦਾ ਇੱਕ ਨਗ ਤਾਂ ਉਹ ਵੀ ਮਿਲ ਜੂ। ਪੂਰੀ ਜਾਣਕਾਰੀ ਤੁਹਾਡੇ ਰੂਬਰੂ ਕਰ ਦਿਆਂਗੇ ਤੇ ਚੰਗੇ ਬੱਕਰੇ ਬੱਕਰੀਆਂ ਦਿਖਾਉਂਦੇ ਆ ਬਾਈ ਜੀ ਦੇ ਨਾਲ ਗੱਲਬਾਤ ਕਰਕੇ। ਬਾਈ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਉੱਪਰ।
ਸਵਾਗਤ ਹੈ, ਮਾਸ਼ਾਅੱਲਾ, ਬਹੁਤ ਬਹੁਤ ਧੰਨਵਾਦ ਕਰਦਾ ਬਾਈ ਤਰਸੇਮ ਦਾ। ਪਹਿਲਾਂ ਵੀ ਮਾਸ਼ਾਅੱਲਾ ਵੀਡੀਓ ਬਣਾ ਕੇ ਗਿਆ ਔਰ ਬਹੁਤ ਫਾਇਦਾ ਹੁੰਦਾ ਜਦੋਂ ਆ ਤੁਹਾਡੇ ਚੈਨਲ ਜ਼ਰੀਏ ਅਦਰ ਸਟੇਟਾਂ ਦੇ ਵਿੱਚੋਂ ਆਪਾਂ ਨੂੰ ਆਰਡਰ ਆਉਂਦੇ, ਮੈਂ ਪਤਾ ਲੱਗਦਾ ਵੀ ਆਪਣੇ ਤੁਹਾਡੇ ਚੈਨਲ ਨਾਲ ਇੰਡੀਆ ਦੇ ਵਿੱਚ ਤਾਂ ਚਲੋ ਹੈਗੇ ਹੀ ਹੈਗੇ ਜੁੜੇ, ਵਰਲਡ ਦੇ ਵਿੱਚ ਵੀ ਤੁਹਾਡੇ ਚੈਨਲ ਨਾਲ ਜੁੜੇ ਹੋਏ ਬੰਦੇ।
ਜੀ।
ਔਰ ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਵੇਂ ਬਾਈ ਜੀ ਤੁਸੀਂ ਗੱਲ ਕੀਤੀ ਆ ਵੀ ਬਲੱਡ ਲਾਈਨ ਜਿਹੜੀ ਮੇਨ ਆ, ਜਿਹੜੀ ਬਲੱਡ ਲਾਈਨ ਆ, ਜਿਵੇਂ ਬਲੱਡ ਲਾਈਨ ਦੀਆਂ ਆਪਣੀਆਂ ਬੱਕਰੀਆਂ ਵਾ ਪੰਜਾਬ ਦੇ ਵਿੱਚ, ਲੋਕਾਂ ਨੂੰ ਖਾਸ ਕਰਕੇ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਇਹ ਅਪੀਲ ਕਰਦਾ ਕਿ ਕੰਮ ਕਰੋ ਬਰੀਡ ਤੇ।
ਹਾਂ ਜੀ। ਹੂੰ ਹੂੰ
ਬਰੀਡ ਦੇ ਵਿੱਚ ਅਗਰ ਤੁਸੀਂ ਕਮਾਈ ਕਰਨਾ ਚਾਹੁੰਦੇ ਹੋ ਚੰਗੀ, ਤਾਂ ਕੀ ਹੋਊਗਾ, ਉਹ ਬਰੀਡ ਦੇ ਵਿੱਚ ਹੀ ਕਮਾਈ ਚੰਗੀ ਹੋਊਗੀ।
ਦੂਜੀ ਚ ਨਹੀਂ ਹੋਊਗਾ।
ਦੂਸਰੀ ਦੇ ਵਿੱਚ ਉਨੀ ਜਿਹੜੀ ਆਪਾਂ ਮੰਨ ਕੇ ਚਲੋ ਕਾਟੂ ਮਾਲ ਦੇ ਵਿੱਚ ਉਹ ਕਮਾਈ ਬੰਦਾ ਨਹੀਂ ਲੈ ਸਕਦਾ ਜੋ ਇਹਦੇ ਵਿੱਚ ਲੈ ਸਕਦਾ।
ਹੂੰ ਠੀਕ ਹੈ।
ਔਰ ਬਰੀਡ ਆਉਣ ਵਾਲੇ ਸਮੇਂ ਦੇ ਵਿੱਚ ਬਰੀਡ ਦਾ ਜਿਹੜਾ ਰੇਟ ਵੱਧ ਰਿਹਾ ਵਾ, ਕਿਸੇ ਦਾ ਵੱਧ ਨਹੀਂ ਰਿਹਾ।
ਹੂੰ ਇੱਕ ਗੱਲ ਆਪਾਂ ਹੋਰ ਕਲੀਅਰ ਕਰੀਏ, ਇੱਥੇ ਅਦਰ ਸਟੇਟਾਂ ਵਾਲੇ ਕਈ ਵਾਰ ਮੈਨੂੰ ਵੀ ਫੋਨ ਲਗਾ ਕੇ ਪੁੱਛਦੇ ਹੁੰਦੇ ਨੇ ਕਿ ਬਾਈ ਜੀ ਕੇਜੀ ਕੇ ਹਿਸਾਬ ਸੇ ਮਿਲੇਗਾ ਕੁਆਲਿਟੀ ਕਾ ਮਾਲ, ਉਹ ਦੱਸੋ ਵੀ ਉਹ ਮਿਲਦਾ ਜਾਂ ਨਹੀਂ ਮਿਲਦਾ ਹੁੰਦਾ।
ਬਾਈ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਕੇਜੀ ਦੇ ਹਿਸਾਬ ਨਾਲ ਟੌਪ ਕੁਆਲਿਟੀ ਦਾ ਜਿਹੜਾ ਮਾਲ ਆ ਨਹੀਂ ਮਿਲ ਸਕਦਾ, ਮਿਲ ਹੀ ਨਹੀਂ ਸਕਦਾ।
ਹਾਂ ਜੀ ਜੀ
ਅਗਰ ਕੋਈ ਬੰਦਾ ਕਹੂਗਾ ਵੀ ਡੇਢ ਸੌ ਨੂੰ, ਦੋ ਸੌ ਨੂੰ, ਤਿੰਨ ਸੌ ਨੂੰ, ਇੱਕ ਕੰਮ ਕਰੋ, ਚਾਰ ਸੌ ਨੂੰ ਮੈਨੂੰ ਦਵਾ ਦਿਓ।
ਜੀ।
ਚਾਰ ਸੌ ਰੁਪਏ ਨੂੰ ਮੈਂ ਲੈਣ ਨੂੰ ਬੈਠਾ, ਹੋਣਾ ਚਾਹੀਦਾ ਟੌਪ ਕੁਆਲਿਟੀ ਦਾ ਮਾਲ। ਹੁਣ ਆਹ ਵਾ ਉਨਤਾਲੀ ਇੰਚ ਹੈਡ ਦੀ ਬੱਕਰੀ ਆ, ਉਨਤਾਲੀ ਚਾਲੀ ਦੇ ਵਿੱਚ ਅੰਦਰ ਹੁੰਦੀ ਆ ਇਹ।
ਟੌਪ ਕੁਆਲਿਟੀ ਜੀ। ਇਹ ਬਲੱਡ ਲਾਈਨ ਦੀਆਂ ਬੱਕਰੀਆਂ ਨੇ।
ਬਲੱਡ ਲਾਈਨ ਦੀ ਸੱਠ ਕਿਲੋ ਆ ਨਾ ਬੋਡੀ weight ਜੀ ਇਹਦਾ, ਇਹੀ ਜੀ ਬੱਕਰੀ ਲੱਖ ਰੁਪਏ ਤੋਂ ਥੱਲੇ ਨਹੀਂ ਮਿਲਦੀ।
ਹੂੰ। ਆ ਲਓ।
ਹੁਣ ਮੈਨੂੰ ਐਂ ਦੱਸੋ, ਪੰਦਰਾਂ ਸੌ ਦੋ ਹਜ਼ਾਰ ਰੁਪਏ ਨੂੰ ਕਿਲੋ ਇਹੀ ਹੋ ਗਈ।
ਹੂੰ
ਸੱਠ ਕਿਲੋ ਦੀ ਬੱਕਰੀ ਹੈ ਜੀ ਆ, ਅਠਾਰਾਂ ਇੰਚ ਕੰਨ ਆ।
ਹੂੰ ਹੂੰ
ਹੁਣ ਇਹ ਜੀਆਂ ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਚੀਜ਼ ਹੁੰਦੀ ਹੈ ਵੀ ਦੇਖੋ ਕਿਸੇ ਨੂੰ ਗੁੰਮਰਾਹ ਨਾ ਕਰੋ।
ਹੂੰ
ਆਪਾਂ ਐਵੇਂ ਕਹੀ ਜਾਈਏ ਜੀ ਤਿੰਨ ਸੌ ਨੂੰ ਡੇਢ, ਢਾਈ ਸੌ ਨੂੰ, ਤਿੰਨ ਸੌ ਨੂੰ ਕੋਲ ਕੇ ਤੋਲ ਕੇ ਮਿਲ ਜੂ, ਇਹ ਨਹੀਂ ਹੋ ਸਕਦਾ, ਕਦੇ ਨਹੀਂ ਹੋ ਸਕਦਾ, ਪੋਸੀਬਲ ਹੀ ਨਹੀਂ ਹੈਗਾ ਜੀ।
ਠੀਕ ਹੈ। ਆਦਰ ਸਟੇਟਾਂ ਦੇ ਵਿੱਚ ਕਿੰਨਾ ਕੁ ਸਮਾਂ ਹੋ ਗਿਆ ਮਾਲ ਭੇਜਦਿਆਂ ਨੂੰ?
ਦੇਖੋ ਜੀ, ਮੈਨੂੰ ਤਾਂ ਬਹੁਤ ਸਮਾਂ ਹੋ ਗਿਆ, ਯਾਨੀ ਕਿ ਅੰਦਾਜ਼ਾ ਆਪਾਂ ਪਤਾ ਹੀ ਨਹੀਂ ਕਿੰਨੀਆਂ ਗੱਡੀਆਂ ਇੱਥੋਂ ਭਰ ਦਿੱਤੀਆਂ।
ਹੂੰ ਜੀ।
ਮੇਨ ਤੁਹਾਡੀ ਜਿਵੇਂ ਅਦਰ ਸਟੇਟਾਂ ਦੀ ਗੱਲ ਕੀਤੀ, ਜ਼ਿਆਦਾਤਰ ਬੰਦੇ ਨੂੰ ਉਹ ਉਹ ਬੰਦੇ ਨੂੰ ਨੌਲੇਜ ਹੋਊ ਜਿਹਨੇ ਸਭ ਨਾਲੋਂ ਵੱਧ ਮਾਲ ਭੇਜਿਆ ਹੋਊ ਜੀ।
ਹੂੰ
ਮੇਰੇ ਕੋਲ ਇੱਥੋਂ ਇੱਥੋਂ ਫਾਰਮ ਦੇ ਵਿੱਚੋਂ ਹਰ ਮਹੀਨੇ ਯਾਨੀ ਕਿ ਮੈਂ ਗੱਡੀ ਲੋਡ ਕਰਦਾ ਰਿਹਾ ਸੌ ਸੌ ਪਸ਼ੂ ਦੀ, ਸੌ ਪਸ਼ੂ ਦੀ ਹਰ ਹਰ ਮਹੀਨੇ ਦਾ।
ਹੂੰ ਸੌ ਪਸ਼ੂ ਹਰ ਹਫਤੇ ਦਾ, ਹਰ ਮਹੀਨੇ ਦਾ।
ਦੂਸਰੀ ਗੱਲ ਆ, ਜਿਵੇਂ ਹਫ਼ਤੇ ਦੇ ਵਿੱਚ ਹਿਮਾਚਲ, ਆਪਣੇ ਜੰਮੂ, ਔਰ ਜਿਵੇਂ ਯੂਪੀ ਦੇ ਵਿੱਚ ਸਹਾਰਨਪੁਰ, ਮੇਰਠ ਤੇ ਔਰ ਆਪਣੇ ਕਹਿੰਦੇ ਆ ਲਖਨਊ, ਇਹੀ ਜਿਹੀ ਜਗ੍ਹਾ ਮੇਰਾ ਮਾਲ ਤਾਂ ਛੋਟੀਆਂ ਗੱਡੀਆਂ 'ਚ ਜਾਂਦਾ ਹੀ ਰਹਿੰਦਾ।
ਹੂੰ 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 ਜੀ।
ਦੂਸਰੀ ਗੱਲ, ਡੇਲੀ ਦੇ ਹਿਸਾਬ ਨਾਲ ਬਾਏ ਟ੍ਰੇਨ ਮੇਰਾ ਮਾਲ ਜਾਂਦਾ ਹੀ ਰਹਿੰਦਾ ਜੀ।
ਹੂੰ ਜੀ। ਆਪਾਂ ਬੱਕਰਿਆਂ ਦੀ ਗੱਲਬਾਤ ਕਰੀਏ, ਜਿਵੇਂ ਆਹ ਚੀਜ਼ ਹੈਗੀ, ਇਹਨੂੰ ਆਪਾਂ ਕਿਹੜਾ ਬੱਕਰਾ ਬੋਲਦੇ ਆਂਗੇ?
ਹੂੰ ਇਹਨੂੰ ਜੀ ਆਪਾਂ ਇਹਨੂੰ ਕਹਿੰਦੇ ਉੱਚੇ ਮੱਥੇ ਵਾਲਾ ਪਾਕਿਸਤਾਨੀ ਵੀ ਕਹਿੰਦੇ ਆ।
ਹਾਂ ਜੀ।
ਇਹ ਆਪਣੇ ਇਹ ਪੁਰਾਣੀਆਂ ਬਰੀਡਾਂ ਜੀ।
ਨਹੀਂ, ਇਹਦਾ ਜੇ ਆਪਾਂ ਗੱਲਬਾਤ ਕਰੀਏ ਵੀ ਹੱਡਾਂ ਦਾ ਬਾਬਾ ਮੋਟਾ ਹੁੰਦਾ, ਜਿਵੇਂ ਇਹਦੇ ਪੈਰ ਦਿਖਾਈ ਬਈ ਆ ਕੈਮਰੇ ਤੋਂ ਵੀ ਪੈਰ ਬਾਬਾ ਮੋਟੇ ਹੁੰਦੇ ਆ, ਕਾਰਨ ਕੀ ਹੈਗਾ ਜਾਂ ਇਹ ਲਾਈਨ ਹੀ ਐਸੀ ਹੈ ਇਹ?
ਇਹ ਕਾਰਨ ਇਹਨੂੰ ਬਲੱਡ ਲਾਈਨ ਦਾ ਬੱਕਰਾ ਇਹਨੂੰ ਹੀ ਕਹਿੰਦੇ ਜੀ, ਜਿਹੜਾ ਟੌਪ ਬੀਟਲ ਜਿਹਨੂੰ ਕਹਿੰਦੇ ਆ, ਇਹ ਉਹ ਮਾਲ ਆ ਜੀ ਇਹ।
ਹੂੰ ਹੂੰ ਤੇ ਇਹ ਇਹਦੀ ਡਿਮਾਂਡ ਕਿੰਨੀ ਕੁ ਰਹਿੰਦੀ ਹੈ? ਤੁਹਾਨੂੰ ਤਾਂ ਪਤਾ ਉਹ ਤਜਰਬਾ ਹੈਗਾ ਯਾਰ।
ਇਹਦੀ ਡਿਮਾਂਡ ਹੁਣ ਤੁਹਾਨੂੰ ਮੈਂ ਦੱਸਦਾ ਜੀ, ਇਹਦੀ ਇਹਦਾ ਜਿਹੜਾ ਬੱਕਰਾ ਵਾ ਤੁਹਾਨੂੰ ਦੱਸ ਨਹੀਂ ਸਕਦਾ, ਇਹ ਦੋ ਲੱਖ ਦਾ ਬੱਕਰਾ ਜੀ ਇਹ।
ਹੂੰ ਇਹ ਛੇ ਦੰਦ ਦਾ।
ਹਾਂਜੀ, ਛੇ ਦੰਦ ਦੇ ਵਿੱਚ ਇਹਦੀ ਜਿਹੜੀ ਹਾਈਟ ਆ ਚੁਤਾਲੀ ਇੰਚ ਹਾਈਟ ਆ, ਫੀਤਾ ਮਾਰ ਕੇ ਤੁਹਾਨੂੰ ਦਿਖਾ ਦਿੰਦਾ।
ਹਾਂ, ਦਿਖਾਇਓ ਮਾੜਾ ਜਿਹਾ, ਲੈ ਫੀਤਾ ਵੀ ਲਗਾ ਕੇ ਦਿਖਾ ਦਿੰਦੇ ਹੈਗੇ।
ਹਾਂ ਮਾਰ ਦੇਣਾ ਨਾਲ ਦੀ ਨਾਲ, ਆਇਓ ਜੀ ਇੱਧਰ ਦਿਖਾ ਦੇਣਾ। ਲੈ ਚੱਲ
ਇਹਦਾ ਝਾਲਰ ਵੀ ਬਹੁਤ ਬੜਾ, ਬਹੁਤ ਵਧੀਆ। ਆ ਦੇਖੋ,
ਦੇਖੋ ਜੀ, ਇੱਧਰ ਮਾਰਿਓ, ਥੱਲੇ ਮਾਰੋ,
ਆ ਲਓ,
ਕਿੱਥੇ ਆਉਂਦਾ ਜੀ ਦੇਖੋ, ਇਹ ਚੁਤਾਲੀ ਇੰਚ ਹਾਈਟ, ਚੁਤਾਲੀ ਇੰਚ ਹਾਈਟ ਦੇ ਆਉਂਦਾ ਹੈ ਜੀ।
ਚੁਤਾਲੀ ਇੰਚ। ਹੂੰ ਬ ਛੇ ਦੰਦ ਦਾ, ਹਲੇ ਹਾਈਟ ਹੋਰ ਕਰ ਜੂਗਾ ਦੋ ਤਿੰਨ ਇੰਚ।
ਛੇ ਦੰਦ ਹੈ ਜੀ ਇਹ। ਹਾਈਟ ਕਰੂਗਾ ਜੀ। ਸਾਰਿਆਂ ਨਾਲੋਂ ਵੱਡੀ ਚੀਜ਼ ਇਹਦੀ ਕੀ ਆ, ਹੱਡ ਪੈਰ ਦੇਖੋ ਕਿੰਨੇ ਮੋਟੇ।
ਹੂੰ ਹੱਡ ਪੈਰ ਬਾਬਾ।
ਕਈ ਵਾਰ ਬੰਦਿਆਂ ਨੂੰ ਪਸ਼ੂ ਲੈਣ ਦਾ ਪਤਾ ਹੀ ਨਹੀਂ ਹੁੰਦਾ ਜੀ, ਪਸ਼ੂ ਲੈ ਲੈਣਗੇ ਉਹ ਕੀ ਸਿੰਗਲ ਹੱਡੀ ਦਾ ਪਸ਼ੂ ਲੈ ਲੈਂਦੇ ਆ, ਨਾ ਬਾਂਹ ਜਾ ਕੇ ਬਣਦਾ ਵਾ।
ਹੂੰ ਹੂੰ ਹੂੰ
ਬੱਕਰਾ ਇਹੋ ਜਿਹਾ ਵੀ ਹੈਗਾ, ਐਡਾ ਹੀ ਬੱਕਰਾ ਵੀਹ ਪੱਚੀ ਤੀਹ ਹਜ਼ਾਰ ਦਾ ਹੀ ਮਿਲ ਜਾਂਦਾ, ਇਹੀ ਬੱਕਰਾ ਹੁਣ ਦੋ ਲੱਖ ਦਾ ਵਾ।
ਹੂੰ ਹੂੰ ਦੋ ਲੱਖ ਦਾ, ਕੀ ਬਾਤ ਹੈ।
ਹਾਂਜੀ, ਇਹ ਆਪਣਾ ਬੈਂਗਲੌਰ ਜਾ ਰਿਹਾ ਜੀ ਇਹ।
ਕੰਨ ਦੀ ਲੰਬਾਈ ਕਿੰਨੀ ਹੋਊਗੀ ਦੀ?
ਇਹਦੀ ਹੈਗੀ ਆ ਤੁਹਾਨੂੰ ਮੈਂ ਤਾਂ ਤੁਹਾਡੇ ਸਾਹਮਣੇ ਵੀਹ ਇੰਚ ਤਾਂ ਹੋਊਗੀ ਆਰਾਮ ਨਾਲ ਹੀ।
ਆ ਲੈ, ਆ ਆ ਲੈ, ਫੀਤਾ ਲਾਉਣੇ ਆਪਾਂ ਇਹ ਕੰਨ ਦੀ ਲੰਬਾਈ ਦਾ ਵੀ
ਆਹ ਲਓ ਜੀ, ਆਹ ਦੇਖੋ ਜੀ, ਵੀਹ ਇੰਚ ਆਰਾਮ ਨਾਲ ਹੀ।
ਵੀਹ ਇੰਚ ਦਾ ਕੰਨ ਹੈਗਾ, ਸਹੀ ਗੱਲ, ਛੱਡਿਓ ਮੜਿਆ, ਵੀਹ ਇੰਚ ਦੇ ਲਗਭਗ ਕੰਨ ਹੈਗਾ ਹੀ ਆ ਹਨਾ।
ਆਹ ਫੜੀ ਮੁੰਡੇ, ਫੜ ਕੇ ਫੜ ਕੇ ਫੜ ਫੜ ਕੇ ਲੈ ਕੇ ਉਰੇ। ਹਾਂ ਆ ਜਾ ਵੀਰੇ, ਆਇਆ ਦਿਖਾਉਣਾ, ਟਿਕਾ ਕੇ ਮਾਰ ਕੇ ਫੀਤਾ ਦਿਖਾਊਂਗਾ ਤੁਹਾਨੂੰ।
ਹੂੰ
ਆ ਲੈ ਫੜ ਕੇ, ਆਹ ਲਓ ਜੀ, ਦੇਖੋ ਜੀ, ਆਰਾਮ ਨਾਲ ਜੀ, ਇੱਕੀ ਦੇ ਵਿੱਚ ਵੜਦਾ ਵਾ, ਵੀਹ ਰੱਖੋ ਤੁਸੀਂ, ਫੜ ਕੇ ਰੱਖੀਓ ਬਈ ਤਰਸੇਮ, ਤੁਸੀਂ ਵੀਹ ਰੱਖੋ, ਇੱਕੀ ਦੇ ਵਿੱਚ ਵੜਦਾ, ਦੇਖੋ ਲਾ ਕੇ, ਠੀਕ ਆ।
ਵੀਹ ਰੱਖੋ ਤੁਸੀਂ, ਆ ਲਓ। ਸਹੀ ਆ। ਹੂੰ ਹੂੰ
ਵੀਹ ਇੰਚ ਕੰਨ ਆ ਜੀ ਬੱਕਰੇ ਦਾ। ਜਿਹੜੀ ਹੁਣ ਮੈਂ ਤੁਹਾਨੂੰ ਗੱਲ ਦੱਸਾਂ ਤਰਸੇਮ ਬਾਈ, ਮਾਲ ਤਾਂ ਚਲੋ ਬੰਦਾ ਅਗਲਾ ਪਾ ਲੈਂਦਾ, ਬਲੱਡ ਲਾਈਨ ਦੀਆਂ ਪੱਠਾਂ ਵਾ ਜਿਹੜੀਆਂ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ, ਬਲੱਡ ਲਾਈਨ ਦਾ ਔਰ ਅਨਬਲੱਡ ਲਾਈਨ ਦਾ ਕੀ ਫਰਕ ਹੁੰਦਾ।
ਹੂੰ ਹੂੰ ਕੀ ਬਾਤ ਹੈ।
ਮੇਰੇ ਕੋਲ ਇਹੋ ਜਿਹਾ ਮਾਲ ਵੀ ਖੜਾ ਜਿਹੜਾ ਅਨਬਲੱਡ ਲਾਈਨ ਦਾ, ਜਿਹੜੇ ਲੋਕ ਮੰਗਦੇ ਆ ਕੋਈ ਬਾਰਾਂ ਹਜ਼ਾਰ, ਤੇਰਾਂ ਹਜ਼ਾਰ, ਚੌਦਾਂ ਹਜ਼ਾਰ ਦੀ ਪੱਠ, ਉਹੀ ਪੱਠ ਤੀਹ ਹਜ਼ਾਰ, ਪੈਂਤੀ ਹਜ਼ਾਰ, ਪੰਜਾਹ ਹਜ਼ਾਰ ਤੱਕ।
ਹੂੰ ਹੂੰ
ਇਹ ਇੱਕ ਪੰਜਾਬ ਦੇ ਵਿੱਚ ਉੱਪਰ ਵਾਲੇ ਦੀ ਇੱਕ ਦਾਤ ਆ ਪੰਜਾਬ ਨੂੰ ਕਿ ਆਪਣੇ ਕੋਲ ਸੋਨਾ ਵਾ, ਜਿਹੜਾ ਬੀਟਲ ਬੱਕਰੀ ਆ ਉਹ ਆਪਣੇ ਪੰਜਾਬ ਕੋਲ ਆ।
ਹੂੰ ਹੂੰ ਜੀ।
ਅੱਜ ਬਹੁਤ ਸਾਰੇ ਬੰਦੇ ਇਹੋ ਜਿਹੇ ਆ ਜਿਹੜੇ ਇਹ ਬਰੀਡ ਨੂੰ ਖੋਈ ਜਾ ਰਹੇ ਆ।
ਹੂੰ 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 ਹੂੰ
ਮੈਂ ਇਹ ਨਹੀਂ ਕਹਿੰਦਾ ਨਾ ਵੇਚੋ, ਸਾਂਭੋ ਵੀ ਨਾਲ, ਉਹਦੀ ਕਦਰ ਵੀ ਕਰੋ, ਉਹ ਚੀਜ਼ ਨੂੰ ਪਾਲੋ ਵੀ,
ਆਹੋ, ਫਾਇਦਾ ਵੀ ਫੇਰ ਹੀ ਹੋਊਗਾ ਜੇ ਵੇਚਾਂਗੇ, ਉੱਦਾਂ ਘਰੇ ਰੱਖ ਕੇ ਵੀ ਕੋਈ ਫਾਇਦਾ ਨਹੀਂ।
ਘਰੇ ਰੱਖ ਕੇ ਵੀ ਕੋਈ ਫਾਇਦਾ ਨਹੀਂ। ਹੁਣ ਤੁਹਾਨੂੰ ਮੈਂ ਇਹ ਚੀਜ਼ ਦਿਖਾਉਣਾ, ਇੱਕ ਪੱਠ ਦਿਖਾਉਣਾ ਤੁਹਾਨੂੰ, ਜਿਹੜੀ ਆਪਾਂ ਇੱਥੇ ਪੈਂਹਠ ਹਜ਼ਾਰ ਦੀ ਪੱਠ ਗਈ ਆ।
ਸਹੀ ਗੱਲ ਆ। ਹੂੰ ਹੂੰ ਠੀਕ ਹੈ,
ਹੁਣ ਉਹਦਾ ਵਜਨ ਕਿੰਨਾ ਵਾ? ਚਾਲੀ ਪੰਤਾਲੀ ਕਿਲੋ ਵਜਨ ਆ। ਆਹ ਤੁਹਾਨੂੰ ਪੱਠ ਦਿਖਾਉਣਾ, ਲੈ ਆਹ ਦੇ, ਆਹ ਦੇਖੋ, ਆਹ ਪੱਠ।
ਠੀਕ ਹੈ।
ਹੁਣ ਇਹ ਜੀਆਂ ਪੱਠਾਂ ਧਰੀਆਂ ਪਈਆਂ ਜੀ, ਮੈਨੂੰ ਐਂ ਦੱਸੋ, ਇਹ ਦੋ ਦੰਦਾਂ 'ਚ ਹੋਈ ਆ।
ਹੂੰ ਕਿੰਨੇ ਦੰਦ ਆ ਗਈ ਇਹ?
ਆਹ ਲਓ, ਕੱਢੀ ਆ ਹਜੇ ਤਾਂ।
ਸਹੀ ਹੈ, ਦੋ ਦੰਦ ਹੀ ਆ, ਕੱਢੇ ਵਾਲੇ ਪੂਰੇ ਵੀ ਨਹੀਂ ਗਏ।
ਤੁਸੀਂ ਇਹਦਾ ਨੱਕ ਨਕੋੜਾ ਦੇਖ ਸਕਦੇ ਆ ਕੀ ਚੀਜ਼ ਆ ਇਹ ਚੀਜ਼ਾਂ।
ਹੂੰ
ਹੁਣ ਏਡੀ ਕੋਈ ਪੱਠ ਆ ਚਾਚਾ ਸਦੀਕ ਖੜਾ ਚੌਦਾਂ ਪੰਦਰਾਂ ਹਜ਼ਾਰ ਦੀ ਮੰਡੀ ਚੋਂ ਮਿਲ ਜਾਂਦੀ ਆ।
ਹੂੰ
ਹੁਣ ਇਹੀ ਪੱਠ ਹੈਗੀ ਪੈਂਹਠ ਹਜ਼ਾਰ ਦੀ, ਗਾਂਹ ਵਾਲੇ ਨੇ ਸੱਤਰ ਦੀ ਦਿੱਤੀ। ਹੁਣ ਅਗਰ ਇਹੋ ਜਿਹੀਆਂ ਬਰੀਡਾਂ ਅਗਰ ਆਪਾਂ ਸਾਂਭਾਂਗੇ, ਕਿਵੇਂ ਨਾ ਕਮਾਈ ਹੋਊਗੀ?
ਹੂੰ ਸਹੀ ਗੱਲ ਆ।
ਪੰਜਾਬ ਵਾਲੇ ਇਹ ਸਾਂਭ ਸਕਦੇ ਆ।
ਇਹ ਲੋਹੇ ਰੰਗ ਚ ਆ ਗਿਆ ਨਾ।
ਲੋਹੇ ਰੰਗ 'ਚ ਹੋਇਆ, ਕਾਲੇ 'ਚ ਹੋਈ, ਜ਼ਿਆਦਾਤਰ ਲੋਹਾ ਔਰ ਕਾਲਾ ਰੰਗ ਇਹ ਟੌਪ ਬੀਟਲ ਦੇ ਵਿੱਚ ਆਉਂਦਾ, ਲੋਹਾ ਔਰ ਕਾਲਾ।
ਹੂੰ ਲੋਹਾ ਔਰ ਕਾਲਾ।
ਹੁਣ ਤੁਹਾਨੂੰ ਆਹ ਦੱਸਦੇ ਆ ਜੀ, ਹੁਣ ਇਹੋ ਜਿਹੀਆਂ ਚੀਜ਼ਾਂ ਕੌਣ ਸਾਂਭ ਸਕਦਾ? ਪੰਜਾਬ ਵਾਲੇ ਸਾਂਭ ਸਕਦੇ, ਜਿਨ੍ਹਾਂ ਕੋਲ ਹੈਗੀ ਹੈ ਚੀਜ਼ ਇਹ।
ਹੂੰ ਸਹੀ ਆ।
ਹੁਣ ਅਗਰ ਸਾਂਭੂਗਾ ਨਹੀਂ ਬੰਦਾ, ਦੇਖੋ ਐ ਨਹੀਂ ਕਹਿੰਦਾ ਵੀ ਅਸੀਂ ਹਰ ਆ ਲਹੀ ਤਾਂ ਫੀਤਾ ਲੱਗ ਦਿਖਾ ਦਿੰਦੇ ਆ। ਲਓ ਜੀ ਤਰਸੇਮ ਬਾਈ, ਮੈਂ ਕਹਿਣ ਦਾ ਮਕਸਦ ਇਹ ਆ, ਮੈਂ ਇਹ ਨਹੀਂ ਕਹਿੰਦਾ ਦੇਖੋ ਵੇਚੋ ਨਾ ਵੇਚੋ, ਪਰ ਕੀ ਕਹਿੰਦੇ ਹੁੰਦੇ ਆ, ਉਹਨੂੰ ਸਾਂਭੋ ਚੀਜ਼ ਨੂੰ, ਬਰੀਡ ਰੱਖ ਕੇ ਵੇਚੋ।
ਹੂੰ ਹੂੰ ਆਪਣੇ ਕੋਲੇ ਕੁਛ ਨਾ ਕੁਛ ਰੱਖ ਕੇ ਫਿਰ ਵੇਚੋ। ਸਹੀ ਹੈ, ਸਹੀ ਗੱਲ ਆ।
ਮੈਂ ਇਹ ਨਹੀਂ ਕਹਿੰਦਾ। ਹੁਣ ਪਹਿਲਾਂ ਤਾਂ ਖਰੀਦਣ ਵੇਲੇ ਤੁਸੀਂ ਗਲਤੀ ਕਰ ਦਿੰਦੇ ਆ, ਅਠੱਤੀ ਦੇ ਵਿੱਚ ਆਉਂਦੀ ਆ, ਅਠੱਤੀ ਦੇ ਵਿੱਚ, ਅਠੱਤੀ ਦੇ ਵਿੱਚ ਆਉਂਦੀ ਆ ਆਰਾਮ ਨਾਲ, ਸਹੀ ਸਹੀ ਤਰ੍ਹਾਂ ਖੜਾਵਾਂਗੇ ਨਾ ਉਨਤਾਲੀ, ਹਾਂ ਅਠੱਤੀ ਪਲੱਸ ਉਨਤਾਲੀ ਦੇ ਵਿੱਚ ਆਉਂਦੀ ਆ।
ਆਪਣੇ ਕੋਲੇ ਵੀ ਰੱਖੋ। ਅਠੱਤੀ, ਸਹੀ ਗੱਲ ਆ। ਹੂੰ ਹੂੰ ਅਠੱਤੀ ਵਿੱਚ ਆ, ਸਹੀ ਗੱਲ ਆ। ਹੂੰ ਸਹੀ ਆ, ਅਠੱਤੀ ਆਉਂਦੀ ਇੱਥੇ, ਥੋੜਾ ਉੱਚਾ ਨੀਵਾਂ ਥਾਂ ਹੈਗਾ ਗਾ।
ਦੇਖੋ, ਹਾਂ, ਮਤਲਬ ਇਹ ਉਨਤਾਲੀ ਉਨਤਾਲੀ ਇੰਚ ਹੈਡ ਦੀਆਂ ਪੱਠਾਂ, ਛੇ ਦੰਦ ਆ ਜੀ ਇਹ, ਇਹ ਚਾਲੀ ਇਕਤਾਲੀ ਦੇ ਵਿੱਚ ਵੜੂਗੀ ਜਾ ਕੇ।
ਛੱਡ ਛੱਡ ਦੇ। ਹੂੰ ਛੇ ਦੰਦ ਹੈ, ਇੱਕ ਵਾਰ ਸੂਈ ਵੀ ਨਹੀਂ ਹਲੇ, ਪੱਠ ਹੈ ਤਾਂ ਜੀ।
ਨਹੀਂ ਨਹੀਂ ਨਹੀਂ, ਲਵਾਈ ਨਹੀਂ, ਇਹ ਲਵਾਈ ਨਹੀਂ ਜੀ ਇਹ, ਮਤਲਬ ਇਹੀ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਚਾਲੀ ਇਕਤਾਲੀ ਇੰਚ।
ਹੂੰ
ਰੇਟ ਪੁੱਛ ਕੇ ਦੇਖ ਲਿਓ, ਇਕਤਾਲੀ ਇੰਚ ਹੈਡ ਦੀ ਬੱਕਰੀ ਦਾ ਕੀ ਰੇਟ ਆ, ਗੱਭਣ ਬੱਕਰੀ ਦਾ ਕੀ ਰੇਟ ਹੋਊਗਾ।
ਠੀਕ ਹੈ।
ਅਗਲਾ ਦੱਸੂਗਾ ਵੀ ਇੰਨੀ ਵੇਲ ਮਿਣ ਕੇ ਲੈ ਜਾਓ, ਅਗਰ ਦੋ ਢਾਈ ਲੱਖ ਤੋਂ ਘੱਟ ਦਾ ਦੱਸ ਜਾਵੇ ਫਿਰ ਤੁਸੀਂ ਮੈਨੂੰ ਆ ਕੇ ਕਹੋ।
ਹੂੰ ਬੀਟ ਬੀਟਲ ਦੀ ਡਿਮਾਂਡ ਕੋਈ ਘੱਟ ਤਾਂ ਨਹੀਂ, ਕੋਈ ਇਸ ਤਰ੍ਹਾਂ ਤਾਂ ਨਹੀਂ ਲੱਗ ਰਿਹਾ ਵੀ ਅੱਗੇ ਮਤਲਬ ਕਿ ਸਕੋਪ ਨਹੀਂ ਹੈਗਾ ਜਾਂ ਇਹਦਾ ਡਿਮਾਂਡ ਨਹੀਂ?
ਸਾਡੇ ਕੋਲ ਜੇ ਇਸ ਹਿਸਾਬ ਨਾਲ ਆਰਡਰ ਆ, ਸਾਡੇ ਕੋਲ ਕਸਟਮਰ ਪਤਾ ਕੀ ਕਹਿ ਰਿਹਾ ਜੀ, ਉਹ ਕਹਿੰਦਾ ਪੈਸੇ ਚੱਕੋ, ਸਾਨੂੰ ਚੀਜ਼ ਲਿਆ ਕੇ ਦਿਓ।
ਹਾਂ। ਹੂੰ
ਜਿਹੜੀ ਚੀਜ਼ ਕਸਟਮਰ ਮੰਗ ਰਿਹਾ ਉਹ ਚੀਜ਼ ਖਤਮ ਹੁੰਦੀ ਆ ਰਹੀ ਆ, ਉਹ ਲੱਭਣੀ ਔਖੀ ਆ ਜੀ।
ਉਹ ਲੱਭਣੀ ਔਖੀ ਆ। ਹਾਂ।
ਹੁਣ ਇਹੀ ਚੀਜ਼ਾਂ ਅਗਰ ਆਪ ਅੱਠ ਮੈਥੋਂ ਕੋਈ ਬੰਦਾ ਲੱਖ ਰੁਪਏ ਦੀ ਵੀ ਲੈ ਜਾਵੇ, ਉਹਨੂੰ ਨੁਕਸਾਨ ਨਹੀਂ ਹੈਗਾ ਜੀ, ਕਿਉਂਕਿ ਆਉਣ ਵਾਲੇ ਸਮੇਂ 'ਚ ਲੱਭਣੀ ਨਹੀਂ ਹੈਗੀ ਇਹ।
ਹੂੰ ਜੀ, ਠੀਕ ਹੈ,
ਪੈਸਿਆਂ ਨਾਲ ਵੀ ਚੀਜ਼ ਕੋਈ ਲੱਭਦੀ ਨਹੀਂ ਹੈਗੀ। ਤੁਸੀਂ ਮਾਲ ਆ ਤੁਹਾਨੂੰ ਦਿਖਾ ਸਕਦਾ, ਆਹ ਦੇਖੋ, ਇਹ ਤੁਹਾਨੂੰ ਦਿਖਾਈ ਆ, ਲੋਹੀਆਂ ਦਿਖਾਤੀਆਂ ਤੁਹਾਨੂੰ ਮੈਂ।
ਠੀਕ ਹੈ। ਹੂੰ ਕਾਲੀ ਪੱਠ ਕਿੰਨੇ ਕੁ ਮਹੀਨੇ ਦੀ ਹੋਊਗੀ?
ਆਹ ਦੇਖੋ ਕਾਲੀ ਪੱਠ, ਆਹ ਦੇਖੋ, ਆਹ ਤੁਹਾਨੂੰ ਦਿਖਾਣਾ, ਇਹ ਦੰਦ ਬੜ ਕੱਚੀ ਖੀਰੀ ਆ ਜੀ।
ਕੱਚੀ ਹੈ, ਯਾਨੀ ਕਿ ਛੇ ਸੱਤ ਅੱਠ ਮਹੀਨੇ।
ਇਹਦੀ ਇਹਦੀ ਉਮਰ ਹੈਗੀ ਆ ਅੱਠ ਮਹੀਨੇ, ਜਿਹੜੇ ਬੰਦੇ ਤੋਂ ਲੈ ਕੇ ਆਏ ਆ। ਹੁਣ ਇਹੋ ਜਿਹੀਆਂ ਚੀਜ਼ਾਂ ਵਾ, ਮੈਨੂੰ ਐਂ ਦੱਸੋ, ਇਹੋ ਜਿਹੀਆਂ ਚੀਜ਼ਾਂ ਖਤਮ ਹੁੰਦੀਆਂ ਜਾ ਨਹੀਂ ਰਹੀਆਂ?
ਸਹੀ ਸਹੀ। ਹੂੰ ਹੂੰ
ਤੁਸੀਂ ਮੰਡੀਆਂ ਦੇ ਵਿੱਚ ਵੀ ਅਕਸਰ ਦੇਖਿਆ ਹੋਊਗਾ, ਮੰਡੀਆਂ ਦੇ ਵਿੱਚ ਇਹੋ ਜਿਹਾ ਮਾਲ ਨਹੀਂ ਮਿਲਦਾ।
ਹੂੰ ਹੂੰ
ਇਸੇ ਲਈ ਤਾਂ ਕਿਹਾ ਆਪਣੇ ਕੋਲ ਪੂਰੀ ਆ ਕੇ ਜਾਣਕਾਰੀ ਲਓ, ਜਾਣਕਾਰੀ ਲੈ ਕੇ ਮਾਲ ਕਿਹੋ ਜਿਹਾ ਪਾਉਣਾ ਉਹ ਦੱਸਾਂਗੇ।
ਹੂੰ ਹੂੰ ਹਾਈਟ ਤਾਂ ਬਹੁਤ ਕਰੂਗੀ ਨਾ ਇਹ।
ਇਹ ਹਾਈਟ ਕਰੂਗੀ, ਇਹਦੀ ਮਾਂ ਦੀ ਹਾਈਟ ਕਿੰਨੀ ਸੀ ਤੁਹਾਨੂੰ ਦੱਸ ਦੇਣਾ, ਇਕਤਾਲੀ ਇੰਚ ਦੀ ਮਾਂ ਦੀ ਹਾਈਟ ਸੀ।
ਹੂੰ
ਇਹ ਕਿਉਂ ਨਾ ਕਰੂਗੀ ਜੀ?
ਜ਼ਰੂਰ ਕਰੇਗੀ, ਕਿਉਂਕਿ ਜਿਹੜਾ ਚੰਗਾ ਖੂਨ ਹੁੰਦਾ ਉਹ ਅੱਡ ਹੀ ਦੱਸ ਦਿੰਦਾ, ਉਹਦੀ ਖੜਨੀ ਦੱਸ ਦਿੰਦੀ ਹੈ।
ਹਾਂ, ਹੁਣ ਤੁਸੀਂ ਆਹ ਮਾਲ ਜਿਹੜਾ ਹੁਣ ਤੁਹਾਨੂੰ ਮੈਂ ਦਿਖਾਉਣਾ, ਆਹ ਬੱਕਰੇ ਆ, ਜਿਵੇਂ ਆਹ ਵੱਡੇ ਵੱਡੇ ਬੱਕਰੇ ਆ, ਆਹ ਇਹੋ ਜਿਹੇ ਬੱਕਰੇ ਜਿਵੇਂ ਉੱਚੇ ਮੱਥੇ ਵਾਲੇ, ਇੰਨੇ ਇੰਨੇ ਮੋਟੇ ਮੋਟੇ ਪੈਰਾਂ ਦੇ ਵਿੱਚ।
ਹੂੰ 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 ਯਾਰ ਇਹ ਤਾਂ ਝੋਟੇ ਵਰਗੇ ਪੈਰ ਨੇ।
ਚਲੋ ਵੇਚੋ, ਮੈਂ ਇਹ ਨਹੀਂ ਕਹਿੰਦਾ, ਝੋਟੇ ਵਰਗੇ। ਹਾਂ, ਜਿਵੇਂ ਆਹ ਬੱਕਰਾ ਹੋਇਆ, ਇਹ ਦੋ ਬੱਕਰੇ ਆ ਮੇਰੇ ਕੋਲ ਮੰਨ ਕੇ ਚੱਲ।
ਹਾਂ। ਹੂੰ ਹੂੰ
ਹੁਣ ਇਹਦੇ ਬੱਚੇ ਆ ਜਿਹੜੇ, ਜੇ ਆ ਬੰਦੇ ਨੇ ਦੋ ਲੱਖ ਦੇ ਲਿਆ ਲਿਆ ਵਾ ਬੱਕਰਾ, ਇਹਦੇ ਬੱਚੇ ਵੀ ਬਾਈ ਜੀ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੇ ਵਿਕਣਗੇ
ਹੂੰ ਹੂੰ ਠੀਕ ਹੈ ਬੱਚੇ।
ਬੱਚੇ। ਹਾਂ, ਇਹੀ ਇਹੀ ਬੱਕਰਾ ਮਹਾਰਾਸ਼ਟਰ ਜਾਂ ਬੈਂਗਲੌਰ ਦੇ ਵਿੱਚ ਇਹੀ ਬੱਕਰਾ ਜਾ ਕੇ ਤਿੰਨ ਸਾਢੇ ਤਿੰਨ ਲੱਖ ਦਾ ਬਣ ਜਾਂਦਾ।
ਹੂੰ ਠੀਕ ਹੈ।
ਮਤਲਬ ਆਪਣੇ ਕੋਲ ਜਿਹੜੀ ਇਹ ਬਰੀਡ ਆ, ਇਹ ਬੀਟਲ ਆ, ਇਹਨੂੰ ਆਪਾਂ ਸਾਂਭੀਏ, ਪਾਲੀਏ, ਮਾਲ ਕਿਹੋ ਜਿਹਾ ਪਾਉਣਾ, ਗਾਂਹ ਜਾ ਕੇ ਕਿਹੋ ਜਿਹਾ ਨਫਾ ਦੂ, ਇਹ ਜਾਣਕਾਰੀ ਅਸੀਂ ਦੇਵਾਂਗੇ।
ਹੂੰ
ਇੱਕ ਬੰਦੇ ਨੇ ਦੋ ਬੱਕਰੀਆਂ ਚਾਰ ਬੱਕਰੀਆਂ ਵੇਚ ਕੇ ਉਹ ਬੰਦਾ ਵਪਾਰੀ ਬਣ ਜਾਵੇ ਜਾਂ ਉਹ ਸਮਝਾਉਣ ਲੱਗ ਜੀ ਐਂ ਹੋਊ ਸਾਨੂੰ।
ਜੀ। ਹੂੰ ਹੂੰ ਹੂੰ
ਦੇਖੋ ਹੁਣ ਤੁਹਾਨੂੰ ਮੈਂ ਦੱਸ ਸਕਦਾ, ਬੈਂਗਲੌਰ ਮੈਸੂਰ ਐਂਡ ਆ ਬਿਲਕੁਲ ਪੈਂਦਾ, ਅਸਾਮ ਦੇ ਵਿੱਚ ਆਪਣਾ ਮਾਲ ਜਾਂਦਾ ਜੀ, ਔਰ ਹੈਦਰਾਬਾਦ ਔਰ ਆਪਣੇ ਗੁਜਰਾਤ ਦੇ ਵਿੱਚ ਸੂਰਤ ਔਰ ਅਹਿਮਦਾਬਾਦ, ਜਿਹੜੇ ਵੱਡੇ ਵੱਡੇ ਜ਼ਿਲ੍ਹੇ ਆ।
ਹੂੰ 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 ਹੂੰ
ਅਹਿਮਦਾਬਾਦ ਤੋਂ ਵੀ ਅੱਗੇ ਵੀ ਡੇਢ ਦੋ ਸੌ ਕਿਲੋਮੀਟਰ, ਜ਼ਿਲ੍ਹੇ ਦਾ ਨਾਂ ਨਹੀਂ ਮੈਨੂੰ ਯਾਦ ਆਉਂਦਾ।
ਹੂੰ
ਉਸ ਤੋਂ ਬਾਅਦ ਦੇ ਵਿੱਚ ਆਹ ਜਿਵੇਂ ਯੂਪੀ ਦੇ ਵਿੱਚ ਪ੍ਰਯਾਗਰਾਜ, ਆਪਣੇ ਸਹਾਰਨਪੁਰ, ਮੇਰਠ, ਜਿੰਨੇ ਵੀ ਲਖਨਊ ਵੱਡੇ ਵੱਡੇ ਜ਼ਿਲ੍ਹੇ ਆ, ਇੱਥੇ ਆਪਣਾ ਮਾਲ ਜਾਂਦਾ।
ਹੂੰ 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 ਯਾਨੀ ਕਿ ਲਗਭਗ ਸਾਰੇ ਭਾਰਤ ਜਾ ਰਿਹਾ।
ਨੈਨੀਤਾਲ ਤੱਕ ਪੂਰੇ ਆਲ ਇੰਡੀਆ ਦੇ ਵਿੱਚ। ਜਿਹੜੇ ਬੰਦੇ ਨੇ ਹੁਣ ਆਲ ਇੰਡੀਆ ਦੇ ਵਿੱਚ ਮਾਲ ਸਪਲਾਈ ਕੀਤਾ, ਉਹਨੂੰ ਆਲ ਇੰਡੀਆ ਦੇ ਵਿੱਚ ਪਤਾ ਹੋਊ ਵੀ ਕਿਹੜੀ ਬੱਕਰੀ ਕਿੱਥੇ ਦੇਣੀ ਹੈ, ਕੀ ਰੇਟ ਦੇਣੀ ਹੈ, ਨੌਲੇਜ ਹੋਊਗੀ।
ਠੀਕ ਹੈ। ਤੇ ਤੇ ਗੱਡੀ ਇੱਥੋਂ ਕਿੰਨੇ ਕੁ ਦਿਨਾਂ ਬਾਅਦ ਤੁਹਾਡੀ ਨਿਕਲਦੀ ਰਹਿੰਦੀ ਹੈ ਸਪਲਾਈ ਲਈ?
ਇੱਕੀ ਤਰੀਕ ਨੂੰ ਇੱਕੀ ਤਰੀਕ ਨੂੰ ਆਪਣੀ ਗੱਡੀ ਜਾਣੀ ਆ, ਉਹ ਬੈਂਗਲੌਰ, ਜਿਹੜਾ ਆਪਣੇ ਬੈਂਗਲੌਰ ਦੇ ਵਿੱਚ ਐਂਡ ਆ ਉਹਦਾ, ਐਂਡ ਸਟਾਪ ਆ।
ਹੂੰ ਹੂੰ ਅੱਛਾ।
ਆਪਣੇ ਇੱਥੋਂ ਰਾਮਗੜ੍ਹ ਤੋਂ ਲੈ ਕੇ ਬੈਂਗਲੌਰ ਤੱਕ ਐਂਡ ਸਟਾਪ ਆ ਉਹਦਾ।
ਹੂੰ ਰਾਜਸਥਾਨ ਹੋ ਕੇ ਜਾਏਗੀ?
ਰਾਜਸਥਾਨ, ਹਨੂਮਾਨਗੜ੍ਹ, ਰੋੜਾਵਾਲੀ, ਕੋਟਾ, ਭੋਪਾਲ, ਨਾਗਪੁਰ, ਇਹਦੇ ਵਿੱਚ ਦੀ ਹੋ ਕੇ ਜਾਊਗੀ ਜੀ।
ਹਾਂ, ਵਿੱਚ ਦੀ ਹੋ ਕੇ ਜਾਊ।
ਹਾਂ,
ਜਾਨਵਰ ਤਾਂ ਨਹੀਂ ਭੁੱਖਾ ਪਹੁੰਚਦਾ?
ਨਹੀਂ ਜੀ ਨਹੀਂ, ਤਿੰਨ ਸਟਾਪ ਬਣਾਏ ਆ ਜੀ। ਦੇਖੋ, ਤਿੰਨ ਸਟਾਪ ਬਣਾਏ ਆ ਰਸਤੇ ਵਿੱਚ।
ਹੂੰ ਹੂੰ
ਪਹਿਲਾਂ ਆਪਣੇ ਆਪਣੇ ਇੱਥੇ ਰਾਜਸਥਾਨ ਦੇ ਵਿੱਚ ਸਟਾਪ ਬਣਾਇਆ, ਫਿਰ ਅੱਗੇ ਇੱਕ ਸਟਾਪ ਬਣਾਇਆ, ਫਿਰ ਅੱਗੇ ਮਹਾਰਾਸ਼ਟਰ ਦੇ ਵਿੱਚ ਆਪਣਾ ਪਹਿਲਵਾਨ ਬਾਈ ਦੋਸਤ ਆ, ਉੱਥੇ ਫਾਰਮ ਬਣਿਆ ਹੋਇਆ, ਪਹਿਲਵਾਨ ਦੇ ਕੋਲ ਜਾ ਕੇ ਆਪਾਂ ਸਾਰੇ ਪਸ਼ੂ ਲਾਉਣੇ ਆ।
ਹੂੰ ਹੂੰ ਠੀਕ ਹੈ।
ਸਾਰੇ ਪਸ਼ੂ ਯਾਨੀ ਕਿ ਲੋਡ ਹੋਣ ਵਾਲੇ ਆ।
ਆਜੋ ਦੂਸਰੇ ਦਿਖਾਈਏ ਡੱਬੇ, ਡੱਬੇ ਤੇ ਆਪਣੇ ਸ਼ੇਰੇ ਰੰਗ ਆ ਨਾ, ਬਹੁਤ ਟੌਪ ਕੁਆਲਿਟੀ ਦੇ ਨਗ।
ਆ ਜਾਓ, ਆ ਜਾਓ, ਤੁਹਾਨੂੰ ਦਿਖਾਉਣਾ। ਹਾਂਜੀ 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 ਹਾਂਜੀ।
ਯਾਰ ਇੰਨੇ ਇਕੱਠੇ ਕਿਵੇਂ ਕਰ ਲੈਂਦੇ ਹੋ ਤੁਸੀਂ? ਹੈ ਇਹ ਚੀਜ਼ਾਂ ਤਾਂ ਦੇਖਣ ਨੂੰ ਮਿਲਦੀਆਂ, ਤੁਸੀਂ ਇਕੱਠੀਆਂ ਕਰ ਲੈਂਦੇ ਹੋਗੇ, ਉਹ ਵੀ ਖਰੀਦ ਕੇ।
ਦੇਖੋ ਜੀ, ਐਂ ਆ ਫਿਰ, ਹਾਂ
ਹੈ ਕਾਰਨ ਕਿਆ ਰਹਿੰਦਾ ਹੈਗਾ?
ਕਾਰਨ ਇਹੀ ਰਹਿੰਦਾ, ਮਤਲਬ ਇਹ ਰਹਿੰਦਾ ਕਾਰਨ ਤੁਹਾਨੂੰ ਜੀ।
ਆ ਜਾਓ ਬਈ, ਆ ਜਾਓ, ਆ ਜਾਓ।
ਦੇਖੋ ਐਂ ਨਹੀਂ ਕਹਿੰਦਾ ਚੀਜ਼ਾਂ, ਇਹ ਪਰਖ ਵਾਲਾ ਬੰਦਾ ਕੱਢ ਸਕਦਾ ਜੀ। ਆਹ ਇਹ ਇਹ ਬੱਕਰੀ ਆ ਜੀ ਬੈਂਗਲੌਰ ਜੀ ਇਹ।
ਹੂੰ
ਹੁਣ ਇਹ ਬੱਕਰੀ ਆ ਬੈਂਗਲੌਰ ਦੇ ਵਿੱਚ ਤੀਹ ਪੈਂਤੀ ਹਜ਼ਾਰ ਇਹ ਤੋਂ ਵੱਧ ਨਹੀਂ ਵਿਕਦੀ।
ਹਾਂ ਠੀਕ ਹੈ। ਹੂੰ
ਅਠੱਤੀ ਇੰਚ ਦੀ ਹਾਈਟ। ਕਿਉਂ? ਇਹਦਾ ਨੱਕ ਨੁੱਕ ਘੱਟ ਆ ਜੀ, ਨੱਕ ਨੂੰ ਘੱਟ ਆ, ਦੇਖ ਸਕਦੇ ਕੰਨ ਕੁੰਨ ਘੱਟ ਆ।
ਹੂੰ ਸਹੀ ਆ, ਠੀਕ ਹੈ।
ਜਿਹੇ ਜਿਹੇ ਕਸਟਮਰ ਚੀਜ਼ ਮੰਗਦਾ ਅਗਲੇ ਨੂੰ ਦੇਈ ਦੀ ਆਪਾਂ।
ਹੂੰ
ਇਹ ਬੈਂਗਲੌਰ ਜਾਣੀ ਹੈ। ਰਵਿੰਦਰ ਬਾਈ ਆ ਪਠਾਨਕੋਟ ਤੋਂ ਇੱਥੇ ਰਹਿਣ ਲੱਗਾ ਉੱਥੇ ਬੈਂਗਲੌਰ, ਉਹਦੇ ਕੋਲ ਜਾ, ਰਵਿੰਦਰ ਬਾਈ ਕੋਲ ਜਾ ਰਹੀ ਹੈ।
ਠੀਕ ਹੈ। ਰਵਿੰਦਰ ਬਾਈ ਕੋਲ ਇੱਥੋਂ ਜਾ ਰਹੀ ਹੈ।
ਹਾਂ ਜਾ ਰਹੀ ਹੈ ਬਾਈ।
ਇਹ ਗੱਭਣ ਬੱਕਰੀ ਯਾਨੀ?
ਹਾਂ ਇਹ ਗੱਭਣ ਆ ਸਾਰੇ, ਜਿੰਨਾ ਵੀ ਮਾਲ ਆਪਣੇ ਕੋਲ ਜ਼ਿਆਦਾਤਰ ਆ ਗੱਭਣ ਆ।
ਹਾਂ,
ਦੇਖ ਰਹੇ ਹੋ ਘੱਟੋ ਘੱਟ ਆਪਣੇ ਕੋਲ ਪਸ਼ੂ ਖੜੇ ਹੋਣਗੇ ਇੱਥੇ ਪੰਜਾਹ ਦੇ ਕਰੀਬ ਹੋਣਗੇ।
ਉਹ ਮੱਖੀ ਚੀਨੇ ਦਿਖਾਇਓ।
ਆ ਮੱਖੀ ਚੀਨੀ ਤੁਹਾਨੂੰ ਬੱਕਰੀ ਦਿਖਾਉਣਾ।
ਇਹ ਮੱਖੀ ਚੀਨੇ ਰੰਗ ਦੀ ਕਿੰਨੀ ਕੁ ਡਿਮਾਂਡ ਰਹਿੰਦੀ ਹੈਗੀ ਫਿਰ?
ਮੱਖੀ ਚੀਨੀ ਜਿਹੜਾ ਇਹ ਪੰਜਾਂ ਪੰਜ ਰੰਗ ਆ, ਇੱਕ ਹੋ ਗਿਆ ਲੋਹਾ ਹੋ ਗਿਆ, ਕਾਲਾ ਹੋ ਗਿਆ, ਲਾਲ ਡੱਬਾ, ਕਾਲਾ ਡੱਬਾ, ਸ਼ੇਰਾ, ਪੰਜ ਰੰਗ ਹੋ ਗਏ।
ਹੂੰ ਹੂੰ
ਛੇਵਾਂ ਰੰਗ ਚਾਚਾ ਸਦੀਕ ਜੀ ਮੱਖੀ ਚੀਨਾ, ਚਿੱਟਾ ਮੱਖੀ ਚੀਨਾ ਔਰ ਔਰ ਲਾਲ ਮੱਖੀ ਚੀਨਾ।
ਹੂੰ
ਪੰਜ ਰੰਗ ਮੇਨ ਆ, ਕਾਲਾ, ਲੋਹਾ, ਲਾਲ ਡੱਬਾ, ਕਾਲਾ ਡੱਬਾ ਔਰ ਸ਼ੇਰਾ, ਪੰਜ ਰੰਗ।
ਹੂੰ ਹੂੰ
ਕਈ ਵਾਰ ਲਾਲ ਭੂਰੀਆਂ ਜਾਂ ਇਹੋ ਜਿਹੀਆਂ ਬੱਕਰੀਆਂ ਪਾਉਣ ਦਾ ਕੋਈ ਫਾਇਦਾ ਨਹੀਂ।
ਹੂੰ
ਜਿਵੇਂ ਆਹ ਮੱਖੀ ਚੀਨੀ ਬੱਕਰੀ ਆ, ਦੂਜੇ ਸੂਏ ਗੱਭਣ ਆ, ਚਾਰ ਮਹੀਨੇ ਦੀ ਗੱਭਣ ਆ।
ਹੂੰ
ਇਹੀ ਬੱਕਰੀ ਤੁਹਾਨੂੰ ਮੈਂ ਦੱਸਦਾ, ਇਹਦੀ ਹਾਈਟ ਹੋਊਗੀ ਪੈਂਤੀ ਛੱਤੀ ਹੋਊਗੀ, ਛੱਤੀ ਹਾਈਟ।
ਛੱਤੀ ਕੁ ਹੋਏਗੀ, ਆਰਾਮ ਨਾਲ ਹੋਏਗੀ।
ਹਾਂਜੀ। ਹੁਣ ਤੁਹਾਨੂੰ ਮੈਂ ਦੱਸਦਾ, ਇਹ ਜਿਹੜੀ ਮੱਖੀ ਚੀਨੀ ਆ, ਕਈ ਮੱਖੀ ਚੀਨੀਆਂ ਵੀ ਆਪਣੇ ਖਤਮ ਹੁੰਦੀਆਂ ਜਾ ਰਹੀਆਂ, ਕੋਈ ਸਾਂਭਦਾ ਨਹੀਂ।
ਹੂੰ ਹਾਂ, ਬਹੁਤ ਘੱਟ ਹੋਏਗੀ।
ਅੱਜ ਮੈਂ ਇਹਦੇ ਪੈਸੇ ਵੱਟ ਲੂੰਗਾ, ਅਗਰ ਮੈਂ ਪੰਜਾਹ ਹਜ਼ਾਰ ਦੀ ਵੀ ਬੱਕਰੀ ਦੇ ਦੇਣਾ ਨਾ, ਮੈਂ ਕੁਛ ਨਹੀਂ ਵੇਚਦਾ। ਕੱਲ੍ਹ ਨੂੰ ਜਦੋਂ ਮੈਂ ਆਪ ਲੈਣ ਗਿਆ ਉਦੋਂ ਮੈਨੂੰ ਪਤਾ ਲੱਗਣਾ ਜੀ।
ਠੀਕ ਹੈ, ਠੀਕ ਹੈ, ਵੀ ਤੁਹਾਨੂੰ ਨਹੀਂ ਮਿਲੂਗੀ।
ਹਾਂ, ਮੱਖੀ ਚੀਨੀ ਬੱਕਰੀ ਵੀ ਯਾਨੀ ਕਿ ਬਹੁਤ ਡਿਮਾਂਡ ਆ, ਬਹੁਤ, ਯਾਨੀ ਕਿ ਇਹਦੀ ਮੇਰੇ ਕੋਲ ਖੁਦ ਡਿਮਾਂਡ ਆ।
ਹੂੰ
ਘੱਟੋ ਘੱਟ ਦਸ ਬੱਕਰੀਆਂ ਮੱਖੀ ਚੀਨੀਆਂ ਦੇਣੀਆਂ, ਹਜੇ ਤੱਕ ਇੱਕ ਖਰੀਦੀ ਆ ਮੈਂ,
ਸਰਦੀ ਦੇ ਵਿੱਚ ਜਿਵੇਂ ਆਹ ਚੀਜ਼ਾਂ ਆਪਾਂ ਦੇਖ ਰਹੇ ਹਾਂਗੇ ਉੱਪਰ ਇੰਨੀ ਸਮਾਈ ਕੀਤੀ ਹੋਈ ਹੈਗੀ, ਇਸ ਤੋਂ ਜ਼ਿਆਦਾ ਵੀ ਕਰਨੀ ਪੈਂਦੀ ਕਈ ਵਾਰੀ।
ਪੂਰੀ ਜ਼ਬਰਦਸਤ। ਦੇਖੋ ਹਾਂ, ਹੀਟਰ ਵੀ ਲਾਉਣਾ ਪੈਂਦਾ ਜੀ।
ਅੱਛਾ।
ਜਦੋਂ ਜਾਂ ਥੋੜੇ ਪੰਜ ਚਾਰ ਦਿਨ ਠੰਡ ਪਹਿਲਾਂ ਜ਼ਿਆਦਾ ਸੀ, ਅਸੀਂ ਇੱਥੇ ਹੀਟਰ ਹੀ ਆਪਣਾ ਟੰਬਾ ਰੱਖ ਕੇ ਉੱਤੇ ਅੱਗ ਬਾਲ ਦਿੱਤੀ, ਹੀਟਰ ਹੀ ਆਪਣਾ, ਸਮਝੇ ਕਿ ਨਹੀਂ?
ਹੂੰ ਹੂੰ ਸਹੀ ਆ, ਹੀਟ ਦੇਸੀ ਹੀਟਰ ਵਰਤੀ ਦੇ ਹੈਗੇ।
ਦੇਸੀ ਦੇਸੀ ਹੀਟਰ ਵਰਤੀਦਾ।
ਸਹੀ ਆ।
ਦੇਖੋ ਆਪਣੇ ਕੋਲ ਇੱਧਰ ਆ ਹੈਪੀ, ਮਾਲ ਕੱਢ ਕੇ ਦਿਖਾ। ਆਹ ਦੇਖੋ ਚਿੱਟੀ ਮੱਖੀ ਚੀਨੀ ਤੁਹਾਨੂੰ ਤੁਹਾਨੂੰ ਆਹ ਚਿੱਟੀ ਮੱਖੀ ਚੀਨੀ ਆ, ਆਹ ਦੇਖੋ, ਦੇਖੋ ਇੱਧਰ ਝਾਂਜਰਾਂ ਵਾਲੀ ਆ ਗਈ ਮੋਰਨੀ।
ਹੂੰ ਇਹਨੂੰ ਪਰਾਂ ਕਰੀ
ਹਾਂ ਇਹਨੂੰ ਪਰਾਂ ਕਰ। ਇਹ ਚਿੱਟੀ ਮੱਖੀ ਚੀਨੀ ਆ, ਇਹਦੇ ਨਾਲੋਂ ਜ਼ਿਆਦਾ ਡਿਮਾਂਡ ਲਾਲ ਮੱਖੀ ਚੀਨੀ ਦੀ ਆ।
ਜੀ। ਇਹ ਵੀ ਕਾਰਨ ਹੈ।
ਇਹ ਵੀ ਕਾਰਨ ਆ ਹਾਂਜੀ, ਲਾਲ ਮੱਖੀ ਚੀਨੀ ਦੀ ਡਿਮਾਂਡ ਵੱਧ ਆ।
ਹੂੰ
ਚਿੱਟੀ ਮੱਖੀ ਚੀਨੀ ਵੀ ਜਿਹੜਾ ਜਿਵੇਂ ਦਿੱਲੀ ਦੇ ਵਿੱਚ ਹੋਇਆ ਔਰ ਆਪਣੇ ਸੂਰਤ ਦੇ ਵਿੱਚ ਹੋਇਆ, ਆਪਣੇ ਗੁਜਰਾਤ ਦੇ ਵਿੱਚ ਹੋਇਆ ਔਰ ਯੂਪੀ ਦੇ ਵਿੱਚ ਹੋਇਆ, ਇਹ ਤਿੰਨਾਂ ਸਟੇਟਾਂ ਦੇ ਵਿੱਚ ਤਰਸੇਮ ਬਾਈ ਡੱਬਾ ਮਾਲ ਜ਼ਿਆਦਾ ਚੱਲਦਾ।
ਹੂੰ ਜੀ।
ਕੇਰਲਾ ਔਰ ਮੈਸੂਰ, ਬੈਂਗਲੌਰ, ਮਹਾਰਾਸ਼ਟਰ ਸਾਰਾ ਇੱਥੇ ਕਾਲਾ ਮਾਲ ਚੱਲਦਾ, ਲੋਹਾ ਮਾਲ ਚੱਲਦਾ।
ਹੂੰ ਹੂੰ
ਯਾਨੀ ਕਿ ਇਹ ਡਿਮਾਂਡ ਆ, ਇਹ ਆਪਾਂ ਦੱਸਾਂਗੇ ਅਗਲੇ ਨੂੰ, ਕਿਉਂਕਿ ਕਸਟਮਰ ਸਾਡੇ ਨਾਲ ਜੁੜਿਆ ਹੋਇਆ।
ਹੂੰ
ਮੈਂ ਇਹ ਨਹੀਂ ਕਹਿੰਦਾ ਪੰਜਾਬ ਦੇ ਹਰ ਇੱਕ ਬੰਦੇ ਦੇ ਨਾਲ ਕਸਟਮਰ ਜੁੜੇ, ਵੀ ਜਿਵੇਂ ਹਨੂਮਾਨਗੜ੍ਹ ਉਹ ਗੜ੍ਹ ਹੀ ਬਣ ਗਏ ਇੱਕ ਟਾਈਮ।
ਹੂੰ ਹੂੰ
ਅੱਜ ਹੁਣ ਪੰਜਾਬ ਦੇ ਵਿੱਚੋਂ ਮਾਲ ਜਾ ਰਿਹਾ ਨਾ, ਇਹ ਤੋਂ ਦੁੱਗਣਾ ਮਾਲ ਹਜੇ ਕੁਛ ਵੀ ਨਹੀਂ ਜਾਣ ਲੱਗਾ ਪੰਜਾਬ ਚੋਂ ਬਾਹਰ ਮਾਲ, ਦੁੱਗਣਾ ਮਾਲ ਪਹਿਲਾਂ ਉੱਥੋਂ ਜਾਂਦਾ ਹੁੰਦਾ ਸੀ।
ਹੂੰ ਉੱਥੋਂ ਜਾਂਦਾ। ਸਹੀ ਆ। ਹੂੰ
ਮਾਲ ਕਿੱਥੋਂ ਖਰੀਦ ਕੇ ਲੈ ਕੇ ਆਉਂਦੇ ਸੀ? ਉਹ ਇੱਥੋਂ ਲੈ ਕੇ ਆਉਂਦੇ, ਇੱਥੋਂ ਖਰੀਦ ਕੇ ਲੈ।
ਇੱਥੋਂ ਪੰਜਾਬ 'ਚ।
ਹੁਣ ਕੀ ਆ, ਸੋਸ਼ਲ ਮੀਡੀਆ ਰਾਹੀਂ, ਤੁਹਾਡੇ ਚੈਨਲ ਰਾਹੀਂ ਬਾਹਰਲੇ ਕਸਟਮਰ ਜ਼ਿਆਦਾ ਜੁੜ ਗਏ, ਉਹਨਾਂ ਨੂੰ ਪਤਾ ਲੱਗ ਗਿਆ।
ਸਹੀ ਆ।
ਹੁਣ ਇਹੀ ਬੱਕਰੀ ਆ, ਮੰਨ ਕੇ ਚੱਲ ਇੱਥੇ ਮਿਲੂਗੀ ਤੀਹ ਪੈਂਤੀ ਹਜ਼ਾਰ ਦੀ, ਜੇ ਬੰਦਾ ਹੋਰ ਲੈ ਕੇ ਜਾਊਗਾ ਉਹ ਦਊਗਾ ਪੰਜਾਹ ਹਜ਼ਾਰ ਦੀ।
ਹੂੰ ਚਲੋ ਉਹਨੂੰ ਵੀ ਖਰਚਾ ਪੈਂਦਾ ਅਗਲੇ ਨੂੰ।
ਖਰਚਾ ਪੈ ਜਾਂਦਾ ਅਗਲੇ ਨੂੰ ਵੀ ਖਰਚਾ ਪੈਂਦਾ, ਦੇ ਸਕਦਾ, ਇਹ ਨਹੀਂ ਕਹਿੰਦਾ ਮੈਂ।
ਹੂੰ ਹਾਂ,
ਮਤਲਬ ਇਹ ਹੁੰਦਾ ਕਿ ਸਿੱਧਾ ਆਪਣੇ ਕੋਲ ਕਸਟਮਰ ਆਉਣ ਲੱਗ ਗਿਆ ਪੰਜਾਬ ਦੇ, ਪੰਜਾਬ 'ਚ ਆਵੇ ਕਸਟਮਰ।
ਬਸ ਜਾਣੀ ਕਿ ਸਿੱਧਾ ਪੰਜਾਬ 'ਚ ਆਵੇ। ਹੂੰ
ਆਪਾਂ ਇਹ ਨਹੀਂ ਕਹਿੰਦੇ ਵੀ ਉੱਥੋਂ ਵੀ ਲਵੇ।
ਹਾਂ
ਦੂਸਰੀ ਗੱਲ ਆ, ਜਿਹੜਾ ਬੰਦਾ ਪੰਜਾਬ ਦੇ ਨਾਲ ਇੱਥੋਂ ਚੀਜ਼ ਫਰੈਸ਼ ਮਿਲੂ, ਵਧੀਆ ਮਿਲੂਗੀ ਔਰ ਰੇਟ ਵੀ ਸਹੀ ਮਿਲ ਜੂਗਾ।
ਹੂੰ ਸਹੀ ਗੱਲ ਆ।
ਆਪਾਂ ਆਪਦੇ ਪੰਜਾਬ ਨੂੰ ਉੱਚਾ ਚੱਕਣ ਦੇ ਬਾਰੇ ਜਿਹੜੀ ਆਪਣੇ ਕੋਲ ਚੀਜ਼ ਰੱਬ ਨੇ ਦਿੱਤੀ ਹੈ, ਬੀਟਲ ਬੱਕਰੀ ਅੰਬਰਸਰੀ ਜਿਹਨੂੰ ਕਹਿੰਦੇ ਆ, ਆਪਾਂ ਇਹਨੂੰ ਉੱਚਾ ਚੱਕਣ ਦੀ ਖਾਤਰ ਆਪਾਂ ਨੂੰ ਐ ਕਿ ਵੀ ਹਰ ਇੱਕ ਬੰਦਾ ਇੱਥੇ ਡੰਪ ਬਣਾਵੇ, ਹਰ ਇੱਕ ਬੰਦਾ ਮਾਲ ਬਾਹਰ ਲੋਡ ਕਰੇ।
ਹੂੰ ਹੂੰ ਹੂੰ
ਮੈਂ ਨਾ ਕਰਾਂ, ਇਹ ਕਿਵੇਂ ਹੋਊਗਾ?
ਹੂੰ
ਇਹ ਸਾਡੇ ਨਾਲ ਜੁੜ ਕੇ ਫਿਰ ਪਤਾ ਲੱਗੂਗਾ।
ਜੀ ਜੀ।
ਜੇ ਆਪਾਂ ਕਹਿੰਦਾਂਗੇ ਉਹਦੇ ਨਾਲ ਜੁੜ ਕੇ, ਉਹ ਤਰੱਕੀ ਨਹੀਂ ਹੋਊਗੀ।
ਜੇ ਕੋਈ ਜੇ ਫਰਜ਼ ਕਰੋ ਇੱਕਾ ਦੁੱਕਾ ਮਾਲ ਤਾਂ ਤੁਸੀਂ ਦੇ ਰਹੇ ਹੋ, ਜਿਹਨੇ ਇੱਕ ਨਗ ਚਾਹੀਦਾ, ਦੋ ਚਾਹੀਦਾ, ਜੇ ਕੋਈ ਕਹੇ ਸੌ ਨਗ ਦੇ ਦਿਓ, ਦੇ ਦਿੰਦੇ ਹੋ?
ਬਾਈ ਸਾਹਿਬ ਡੇਢ ਸੌ ਨਗ ਵੀ ਦਿੱਤਾ ਆਪਾਂ, ਦੋ ਸੌ ਨਗ ਵੀ ਦਿੱਤਾ ਆ ਬਕਰੀਦ ਦੇ ਵੇਲੇ, ਦੋ ਸੌ ਬੱਕਰਾ ਘੱਟੋ ਘੱਟ ਦਿੱਤਾ।
ਅੱਛਾ। ਹੂੰ ਹੁਣ ਬੱਕਰੇ ਦੀ ਡਿਮਾਂਡ ਆਈ ਹੈ ਤੁਹਾਡੇ ਕੋਲ, ਆਰਡਰ ਆਉਣ ਲੱਗ?
ਬੱਕਰੇ ਦੀ ਐਨੀ ਟਾਈਮ ਆਪਣੇ ਕੋਲ ਸੌ ਬੱਕਰੇ ਦਾ ਆਰਡਰ ਹੈ ਜੀ।
ਜੀ।
ਜਿਹਨੇ ਵੀ ਤੁਹਾਡੇ ਚੈਨਲ ਜਰੀਏ ਵੀ ਕਹਿਣਾ ਵੱਡੇ ਬੱਕਰੇ ਕੋਈ ਵੀ ਮੈਨੂੰ ਵੀਡੀਓ ਲਾਓ, ਵੀਡੀਓ ਤੇ ਵੀ ਲੈ ਸਕਦੇ ਆਪਾਂ ਵੱਡੇ ਬੱਕਰਿਆਂ ਦਾ, ਜਿਨ੍ਹਾਂ ਦਾ ਨੱਬੇ ਕਿਲੋ ਕੁਆਂਟਲ ਦੇ ਕਰੀਬ ਵਜਨ ਹੋਵੇ, ਉਹ ਲੈ ਸਕਦੇ ਆਪਾਂ ਜੀ।
ਹੂੰ ਵੱਡੇ ਬੱਕਰੇ। ਹੂੰ ਹੁਣ ਬੀਟਲ ਜੀ
ਹਾਂ, ਬੀਟਲ ਦੇ ਵਿੱਚ ਲੈ ਸਕਦੇ ਆਪਾਂ ਡੱਬੇ ਕਲਰ ਦੇ, ਕਾਲੇ ਕਲਰ ਦੇ ਘੱਟ ਯਾਨੀ ਕਿ ਡਿਮਾਂਡ ਹੁੰਦੀ ਆ।
ਡੱਬੇ ਕਲਰ ਦੇ।
ਕਾਲਾ ਕਲਰ ਦੀ ਕਿਉਂ ਡਿਮਾਂਡ ਆ ਤੁਹਾਨੂੰ ਮੈਂ ਦੱਸਦਾ।
ਠੀਕ ਹੈ।
ਕਾਲਾ ਕਲਰ ਆ ਜੋ ਜ਼ਿਆਦਾਤਰ ਬਰੀਡਿੰਗ ਵਾਸਤੇ ਲੋਕ ਚੂਜ਼ ਕਰਦੇ ਆ।
ਹੂੰ
ਡੱਬਾ ਕਲਰ ਜਿਵੇਂ ਸਾਡੇ ਕੁਰਬਾਨੀ ਹੁੰਦੀ ਆ ਅਕੀਕੇ ਤੇ ਵਗੈਰਾ, ਉਹ ਖੂਬਸੂਰਤ ਜਾਨਵਰ ਜਿਹਨੂੰ ਉਹਦੀ ਡਿਮਾਂਡ ਆ।
ਹੂੰ ਹੂੰ ਉਹ ਚੱਲਦੇ ਆ।
ਹਾਂ ਹਾਂ, ਲੈ ਉਧਰ ਕੱਢ ਜਾਨਵਰ ਸਾਰੇ।
ਸਹੀ ਹੈ। ਖੜ ਜਾ,
ਦੇਖੋ ਐਨੀ ਟਾਈਮ ਤੁਹਾਨੂੰ ਦਿਖਾਉਣਾ, ਪੱਠਾਂ ਵੀ ਦਿਖਾਉਣਾ। ਹੁਣ ਆ ਜਾ ਜਾ।
ਆਜੋ। ਹੁਣ ਕੱਲੀਆਂ ਪੱਠਾ ਰਹਿ ਗਈਆਂ ਆਪਣੇ ਕੋਲ।
ਹਾਂ, ਤੁਹਾਨੂੰ ਮੈਂ ਦਿਖਾਉਣਾ ਪੱਠਾਂ, ਜਿਹੜੀਆਂ ਛੋਟੀਆਂ ਪੱਠਾਂ ਤੁਹਾਨੂੰ ਦਿਖਾਉਣਾ, ਇਹ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਰੁਪਏ ਦੀਆਂ ਵੀ ਪੱਠਾਂ ਮਿਲ ਜਾਂਦੀਆਂ।
ਹੂੰ ਹੂੰ
ਇਹੋ ਜਿਹੀ ਗੱਲ ਨਹੀਂ ਆਪਾਂ ਵੀ ਹੁਣ ਬੰਦੇ ਕੋਲ ਗੁੰਜਾਇਸ਼ ਹੈ ਨਹੀਂ, ਹੁਣ ਤੀਹ ਹਜ਼ਾਰ ਪੈਂਤੀ ਹਜ਼ਾਰ ਦੀ ਪੱਠ ਨਹੀਂ ਲੈ।
ਠੀਕ ਹੈ। ਜਾਣੀ ਕਿ ਹੋਣਗੇ ਬੀਟਲ ਜੀ।
ਬੀਟਲ ਜੀ ਕੱਢ ਸਾਰਾ ਮਾਲ ਇੱਧਰ ਕੱਢ ਕੇ ਲੈ।
ਆ ਕਿੰਨੇ ਹਜ਼ਾਰ ਤੋਂ ਕਹਿੰਦੇ ਹੋ?
ਬਾਰਾਂ ਹਜ਼ਾਰ, ਬਾਰਾਂ ਹਜ਼ਾਰ ਆਹ ਦੇਖੋ ਲੈ ਤੁਹਾਡੇ ਸਾਹਮਣੇ ਖੜੀ ਹੈ, ਲੈ ਇਹ ਜਿਹੀ ਪੱਠ ਮੈਂ ਬਾਰਾਂ ਹਜ਼ਾਰ ਦੀ ਦੇ ਦਿੰਦਾ।
ਬਾਰਾਂ ਹਜ਼ਾਰ ਤੋਂ ਸ਼ੁਰੂ, ਬਾਰਾਂ ਹਜ਼ਾਰ ਤੋਂ ਸ਼ੁਰੂ ਹੋ ਕੇ ਗਾਂਹ ਤੱਕ।
ਹਾਂ, ਬਾਰਾਂ ਹਜ਼ਾਰ ਤੋਂ ਸ਼ੁਰੂ ਹੋ ਗਿਆ। ਐਂ ਤਾਂ ਪੱਠ ਤੁਹਾਨੂੰ ਮੈਂ ਦੱਸਿਆ ਪੰਜਾਹ ਹਜ਼ਾਰ ਪਚਵੰਜਾ ਹਜ਼ਾਰ ਦੀ ਪੱਠ। ਮੈਂ ਤੁਹਾਨੂੰ ਤਰਸੇਮ ਸਾਹਿਬ ਇੱਕ ਤੁਹਾਨੂੰ ਇੱਕ ਗੱਲ ਦੱਸਦਾ ਜੀ, ਮੈਂ ਇਹ ਚੀਜ਼ ਕਹਿਣਾ ਚਾਹੁੰਦਾ, ਜਿਹੜੇ ਬੰਦੇ ਕੋਲ ਜ਼ਿਆਦਾ ਗੁੰਜਾਇਸ਼ ਆ ਉਹ ਕਰੇ ਬਰੀਡ ਤੇ ਕੰਮ।
ਹਾਂ। ਹੂੰ
ਜਿਹਨੇ ਛੋਟੇ ਤੋਂ ਹੌਲੀ ਹੌਲੀ ਲੈਵਲ ਤੋਂ ਆਉਣਾ ਪੈਣਾ ਬਰੀਡ ਤੇ ਇੱਕ ਦਿਨ ਬੰਦੇ ਨੂੰ, ਹਰੇਕ ਨੂੰ
ਹਾਂ, ਉਹ ਜਾਣੀ ਕਿ ਹੌਲੀ ਹੌਲੀ ਬੜੀ ਬਰੀਡ ਸੁਧਾਰ ਸਕੂਗਾ।
ਬਰੀਡ ਸੁਧਾਰ ਸਕਦਾ। ਆਹ ਦੇਖੋ ਐਂਡ ਆ ਸਾਰਾ ਮਾਲ ਲੋਡ ਹੋਣ ਵਾਲਾ ਜੀ, ਇਹ ਇਹ ਸਾਰਾ ਮਾਲ ਮਹਾਰਾਸ਼ਟਰ ਵਿੱਚ ਹੋ ਕੇ ਬੈਂਗਲੌਰ ਜਾਣਾ ਜਿੰਨਾ ਵੀ ਮਾਲ ਆ ਇੱਥੇ।
ਹੂੰ ਜੀ। ਹੁਣ ਕਿੰਨੇ ਦਿਨ ਹੋ ਚੁੱਕੇ ਨੇ ਮਾ ਬਾਹਰ ਮਾਲ ਭੇਜੇ ਨੂੰ?
ਆਹ ਤੁਹਾਨੂੰ ਮੱਖੀ, ਇਹ ਹੀ ਆਪਾਂ ਇੱਕੀ ਤਰੀਕ ਨੂੰ ਗੱਡੀ ਲੋਡ ਹੋਣੀ ਹੈ, ਦਿਖਾਉਣਾ।
ਇੱਕੀ ਤਰੀਕ ਨੂੰ
ਆ ਜਾਓ ਦਿਖਾਉਣਾ। ਆਹ ਦੇਖੋ, ਆ ਮੱਖੀ ਚੀਨੀ ਪੱਠ, ਆਹ ਮੱਖੀ ਚੀਨੀ ਪੱਠ। ਹੁਣ ਇਹ ਜੀ ਪੱਠ ਆਪਾਂ ਤੇਰਾਂ ਹਜ਼ਾਰ, ਬਾਰਾਂ ਹਜ਼ਾਰ, ਤੇਰਾਂ ਹਜ਼ਾਰ, ਚੌਦਾਂ ਹਜ਼ਾਰ ਦੀ ਦੇ ਦਈਦੀ ਆ। ਦੇਖੋ ਜ਼ਬਰਦਸਤ ਪੱਠ ਆ ਇਹ, ਸਾਲ ਦੀ ਪੱਠ ਆ ਜੀ ਇਹ।
ਦੇ ਦੀ ਗਿਆ। ਹੂੰ ਸਾਲ ਦੀ ਆ।
ਹਾਂਜੀ, ਸਾਲ ਦੀ ਪੱਠ ਆ ਜੀ ਇਹ, ਬਹੁਤ ਜ਼ਬਰਦਸਤ ਪੱਠ ਆ।
ਕਿਆ ਬਾਤ ਹੈ। ਹੂੰ
ਸਾਰਾ ਮਾਲ ਜਿੰਨਾ ਵੀ ਆ ਆਪਣੇ ਕੋਲੋਂ ਬਰੀਡ ਤੇ। ਆਹ ਇਕਤਾਲੀ ਇੰਚ ਹੈਡ ਦੀ ਬੱਕਰੀ ਖੜੀ ਆ, ਜਿਵੇਂ ਆਹ ਆਪਾਂ ਆਪਦੇ ਦੋਸਤ ਨੂੰ ਦਿੱਤੀ ਆ ਇਹ। ਆਹ ਬੱਕਰੀ ਆ ਜਿਹੜੀ ਆਪਾਂ ਆਪਦੇ ਦੋਸਤ ਨੂੰ ਦਿੱਤੀ ਆ।
ਇਹ ਕਿੰਨੇ ਦੀ ਵਿਕੀ ਆ, ਇਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਕਰ ਦਿੰਦੇ ਆ ਸ਼ੇਅਰ।
ਹੂੰ, ਕਰੋ।
ਇਹ ਇੱਕ ਲੱਖ ਪੱਚੀ ਹਜ਼ਾਰ ਦੀ ਬੱਕਰੀ ਗਈ ਹੈ ਜੀ।
ਇਹ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ।
ਹਾਂਜੀ, ਫੀਤਾ ਤਾਂ ਲਾਓ, ਫੜ ਕੇ ਰੱਖਤੇ ਫੀ।
ਹਾਈਟ ਕਿੰਨੀ ਕੁ ਫਿਰ ਇਹਦੀ?
ਮੈਂ ਨਹੀਂ ਦੱਸਣਾ ਜੀ, ਫੀਤਾ ਦੱਸੂ।
ਅੱਛਾ, ਸਹੀ, ਬੱਕਰੀ ਸਹੀ ਖੜੀ ਆ, ਓਕੇ।
ਹਾਂ ਫੀਤਾ, ਹਾਂ ਸਹੀ ਖੜੀ ਹੈ ਨਾ ਪੂਰੀ।
ਹੂੰ ਹੂੰ ਜਮਾ ਸਹੀ ਆ।
ਲਓ ਜੀ, ਦੇਖੋ ਜੀ, ਥੱਲਿਓਂ ਵੀ ਦਿਖਾ ਦਿਓ ਕਿੰਨੀ ਆ ਜੀ।
ਹੂੰ, ਇੱਥੇ ਲਓ,
ਲਓ ਜੀ, ਲਓ, ਇਕਤਾਲੀ ਇਕਤਾਲੀ ਇੰਚ।
ਇਕਤਾਲੀ ਇੰਚ। ਹੂੰ,
ਥੱਲਿਓਂ ਵੀ ਦਿਖਾ ਦਿਓ, ਭਾਵੇਂ ਉੱਤੋਂ ਵੀ ਦਿਖਾ ਦਿਓ।
ਥੱਲੋਂ ਲੈ ਵੀ ਪੂਰੀ ਇਕਤਾਲੀ ਇੰਚ ਦੀ ਬੱਕਰੀ ਹੈਗੀ ਆ, ਪਰ ਸਿੰਗਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਜ਼ਬਰਦਸਤ ਆ ਯਾਰ, ਹਨਾ?
ਬਹੁਤ ਜ਼ਬਰਦਸਤ ਚੀਜ਼ ਆ।
ਮੋਟਾ ਸਿੰਘ ਆ ਯਾਰ।
ਘੱਟੋ ਘੱਟ ਸੋਲਾਂ ਸਤਾਰਾਂ ਸਤਾਰਾਂ ਇੰਚ ਤਾਂ ਕੰਨ ਹੀ ਹੋਣਗੇ ਜੀ ਇਹਦੇ।
ਹੂੰ
ਯਾਨੀ ਆਪਣੇ ਦੋਸਤ ਨੇ ਲਈ ਆ ਇਹ।
ਹੂੰ ਅਠਾਰਾਂ ਇੰਚ,
ਆ ਲਓ, ਅਠਾਰਾਂ ਇੰਚ, ਅਠਾਰਾਂ ਸਾਢੇ ਅਠਾਰਾਂ ਇੰਚ ਕੰਨ।
ਠੀਕ ਹੈ। ਇਹ ਗੱਭਣ ਕਹਿ ਕੇ ਲਈ ਆ?
ਹਾਂ, ਗੱਭਣੀ ਆ ਜੀ ਇਹ, ਗਾਰੰਟੀ ਦੀ।
ਬੱਕਰੀ ਬੁੱਢੀ ਤਾਂ ਨਹੀਂ ਗੀ?
ਨਹੀਂ ਜੀ ਨਹੀਂ, ਦੂਸਰੇ ਸੂਏ।
ਅੱਛਾ,
ਆ ਲਓ ਜੀ, ਲਓ ਦੰਦ ਵੀ ਦੇਖ ਲਓ ਜੀ।
ਸਹੀ ਆ। ਦੋ ਸੂਏ ਲਾਏ ਨੇ।
ਹਾਂ,
ਕਿੰਨੇ ਮਹੀਨੇ ਦੀ ਗੱਭਣ ਕਹਿ ਕੇ ਦਿੱਤੀ ਤੁਸੀਂ? ਕਿਹੜੀ ਜਗ੍ਹਾ ਤੇ ਦਿੱਤੀ ਆ ਇਹ
ਇਹ ਜੀ ਇਹ ਇਹ ਆਪਾਂ ਦਿੱਤੀ ਆ ਮਹਾਰਾਸ਼ਟਰ ਦੇ ਵਿੱਚ ਦਿੱਤੀ ਆ, ਸਟੇਟ ਦਾ ਨਾਂ ਨਹੀਂ ਦੱਸ ਸਕਦੇ।
ਬੱਕਰੀ?
ਹਾਂ, ਬਾਡੀ weight ਹੋਊਗਾ ਜੀ, ਹਾਂ ਇੰਨਾ ਕੁ ਤਾਂ ਹੋਊਗਾ, ਪਝੱਤਰ ਪਝੱਤਰ ਕਿਲੋ, ਪਝੱਤਰ ਸੱਤਰ ਪਝੱਤਰ ਕਿਲੋ, ਹਾਂ ਆਰਾਮ ਨਾਲ ਹੋਊਗੀ।
ਹੈਗੀ ਅੱਸੀ ਕਿਲੋ, ਪਝੱਤਰ, ਸਹੀ ਗੱਲ ਆ, ਸੱਤਰ ਪਝੱਤਰ ਕਿਲੋ ਦੇ ਗੇੜ ਹੋਊਗਾ।
ਹੁਣ ਇਹ ਜਿਹੀਆਂ ਚੀਜ਼ਾਂ ਮੈਂ ਮੰਨ ਕੇ ਚੱਲ ਕਿਉਂ ਇਹ ਰੇਟ ਪੈਂਦੀ। ਹੁਣ ਬੱਕਰੀ ਤੁਹਾਨੂੰ ਇੱਥੇ ਆਊਂ ਵੀ ਦਿਖਾ ਦੇਣਾ, ਇੱਥੇ ਮੇਰੇ ਕੋਲ ਬਾਰਾਂ ਤੇਰਾਂ ਹਜ਼ਾਰ ਵਾਲੀ ਵੀ ਬੱਕਰੀ ਖੜੀ ਆ, ਦਿਖਾ ਦੇਣਾ ਤੁਹਾਨੂੰ, ਇੱਥੇ ਵਿੱਚ ਖੜੀ ਆ ਬੱਕਰੀ ਬਾਰਾਂ ਤੇਰਾਂ ਹਜ਼ਾਰ ਵਾਲੀ ਬੱਕਰੀ ਹੈ।
ਹੂੰ, ਠੀਕ ਹੈ, ਉਹ ਵੀ ਦੇ ਦੇਣਾ ਫਿਰ।
ਉਹ ਐਂ ਜਿਹੇ ਜਿਹਾ ਕਸਟਮਰ ਹੁੰਦਾ, ਮੈਂ ਐ ਨਹੀਂ ਕਹਿੰਦਾ ਵੀ ਵੱਧ ਰੁਪਈਏ ਤੋਂ ਕੰਮ ਸਟਾਰਟ ਕਰੋ। ਇੱਕ ਬੰਦਾ ਮੇਰੇ ਕੋਲ ਆ ਗਿਆ ਜੀ, ਉਹ ਕਹਿੰਦਾ ਪੰਜਾਹ ਹਜ਼ਾਰ ਰੁਪਈਆ।
ਹਾਂ। ਹੂੰ
ਮੈਂ ਕਿਹਾ ਆ ਜਾ, ਪੰਜਾਹ ਹਜ਼ਾਰ ਵਾਲੇ ਨੂੰ ਮੋਸਟ welcome.
ਹੂੰ ਹੂੰ ਹੂੰ
ਪੰਜ ਬੱਕਰੇ ਲੈ ਛੋਟੇ, ਕਿੰਨੇ ਦਸ ਬੱਕਰੇ ਲੈ ਪੰਜ ਪੰਜ ਹਜ਼ਾਰ ਦੇ। ਕਿਉਂ ਚਾਚਾ ਗਲਤ ਨਹੀਂ? ਹੁਣ ਟਾਹਣੀਆਂ ਤਾਂ ਨਹੀਂ ਮੈਂ ਪਾ ਸਕਦਾ, ਟਾਹਣੀਆਂ ਤਾਂ ਤੈਨੂੰ ਹੀ ਲੈ ਕੇ ਆਉਣੀਆਂ ਪੈਣੀਆਂ।
ਹੂੰ ਨਾ, ਹਾਂ
ਟਾਹਣੀਆਂ ਨਹੀਂ ਲਿਆਏਗਾ ਫਿਰ ਬਾਈ ਤੈਨੂੰ ਕਿਸੇ ਚੀਜ਼ ਤੋਂ ਨਹੀਂ ਫਾਇਦਾ ਹੋਣਾ।
ਹਾਂ।
ਵੀ ਇੰਨਾ ਵੀ ਉਹ ਪੰਜਾਹ ਹਜ਼ਾਰ ਰੁਪਈਏ ਦੇ ਕੇ ਵੀ ਅਗਲੇ ਨੂੰ ਮੈਂ ਕੰਮ ਚਲਾ ਦੇਣਾ ਵੀ ਆਹ ਇਹ ਜਿਹੇ ਬੱਕਰੇ ਪੰਜ ਪੰਜ ਹਜ਼ਾਰ ਦੀ ਰੇਂਜ 'ਚ ਬੱਕਰੇ ਖਰੀਦ ਲਾ, ਚਾਹੇ ਤੂੰ ਮੈਨੂੰ ਬੱਕਰੇ ਦਾ ਪੰਜ ਸੌ ਦੇ ਦੀ, ਮੈਨੂੰ ਕੋਈ ਹਰਜ ਨਹੀਂ।
ਹੂੰ ਹੂੰ ਸਹੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਉਹੀ ਬੱਕਰੇ ਪਾਲ ਕੇ ਸਾਲ ਨੂੰ ਉਦੋਂ ਬਾਅਦ 'ਚ ਕੀ ਕਰੂਗਾ, ਉਹੀ ਬੱਕਰੇ ਕਿੰਨੇ ਦੇ ਵਿਕਣਗੇ?
ਹੂੰ
ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਦੇ ਵਿਕਣਗੇ। ਮੈਂ ਨਹੀਂ ਕਹਿੰਦਾ ਪੱਚੀ ਪੱਚੀ ਹਜ਼ਾਰ ਦੇ ਵਿਕਣਗੇ।
ਸਹੀ ਹੈ। ਹੂੰ
ਪੰਦਰਾਂ ਹਜ਼ਾਰ ਨੂੰ ਤੂੰ ਮਾੜਾ ਬਾਹਲਾ ਨਹੀਂ, ਦਸ ਤੇ ਗੁਣਾ ਕਰ ਲੈ, ਡੇਢ ਲੱਖ ਹੋ ਗਿਆ।
ਹੂੰ
ਫਿਰ ਡੇਢ ਲੱਖ ਦੀਆਂ ਉਹ ਪੱਠਾਂ ਪਾ ਲਵੇ, ਕੀ ਹੋਊਗਾ ਉਹਦਾ?
ਹੂੰ
ਯਾਨੀ ਕਿ ਸਾਲ ਡੇਢ ਸਾਲ ਦੇ ਵਿੱਚ ਆਪਦੀਆਂ ਦਸ ਬੱਕਰੀਆਂ ਹੋ ਜਾਣਗੀਆਂ ਉਹਦੇ ਕੋਲ, ਤੁਸੀਂ ਹਿਸਾਬ ਲਾ ਲਓ।
ਸਹੀ ਹੈ, ਸਹੀ ਹੈ।
ਮਤਲਬ ਅਗਲੇ ਨੂੰ ਐ ਨਹੀਂ ਕਹਿੰਦਾ ਵੀ ਹੁਣ ਜਿਹਦੇ ਕੋਲ ਪੰਜ ਲੱਖ ਉਹੀ ਆਵੇ। ਹੁਣ ਕਈ ਵਪਾਰੀ ਮੈਨੂੰ ਕਹਿੰਦੇ ਜੀ ਉਹ ਫਲਾਨਾ ਕਹਿੰਦਾ ਜੀ ਸਾਡੇ ਕੋਲ ਪੰਜ ਲੱਖ ਹੀ ਲੈ ਕੇ ਆਓ। ਮੈਂ ਕਹਿੰਦਾ ਤੁਸੀਂ ਪੰਜਾਹ ਹਜ਼ਾਰ ਵੀ ਲੈ ਕੇ ਆਓਗੇ, ਤੁਹਾਨੂੰ ਪੰਜਾਹ ਹਜ਼ਾਰ ਨਾਲ ਵੀ ਕੰਮ ਦੱਸਾਂਗੇ ਕਿਵੇਂ ਚਲਾਉਣਾ, ਪਰ ਆਓ ਤਾਂ ਸਹੀ ਕੇਰਾਂ, ਸਮਝੇ ਕਿ ਨਹੀਂ?
ਹੂੰ ਸਹੀ ਹੈ। ਆਓ ਤਾਂ ਸਹੀ, ਸਹੀ ਗੱਲ ਆ। ਬਾਕੀ ਜਾਨਵਰ ਬਹੁਤ ਸੋਹਣੇ ਨੇਗੇ, ਕੰਮ ਵਧੀਆ ਚੱਲ ਰਿਹਾ ਬਾਈ ਦਾ, ਲੰਮੇ ਸਮੇਂ ਤੋਂ ਚੱਲ ਰਿਹਾ।
ਹਾਂ ਹਾਂ
ਆਰਡਰ ਦਾ ਹਾਲ ਤੱਕ ਆਪਾਂ ਨੂੰ ਕੋਈ ਉਲਾਮਾ ਨਹੀਂ ਆਇਆ। ਵੱਡੀ ਗੱਲਬਾਤ ਇਹ ਹੁੰਦੀ ਆ, ਕੁਝ ਹੋਰ ਸਟੇਟਾਂ ਦੇ ਵਿੱਚ ਜਿਨ੍ਹਾਂ ਵਿੱਚ ਆਪਾਂ ਪਹਿਲਾਂ ਜਾ ਚੁੱਕੇ ਆਂਗੇ, ਕਿਸੇ ਦੀ ਵੀਡੀਓ ਬਣਾਈ, ਉਲਾਂਭੇ ਵੀ ਬੜੇ ਸਹੇ ਨੇਗੇ।
ਹਾਂ ਜੀ,
ਉਸ ਤੋਂ ਬਾਅਦ ਉਹਨਾਂ ਸਟੇਟਾਂ ਦੇ ਵਿੱਚ ਅਸੀਂ ਜਾਣਾ ਵੀ ਛੱਡ ਦਿੱਤਾ, ਕਿਉਂਕਿ ਜਿਹੜਾ ਸਾਡੇ ਕਸਟਮਰਾਂ ਨਾਲ ਛੇੜਛਾੜ ਕਰੂਗਾ ਜਾਂ ਧੋਖੇਧੜੀ ਕਰੂਗਾ, ਅਸੀਂ ਉਹਨਾਂ ਦੇ ਕੋਲ ਦੁਬਾਰਾ ਨਹੀਂ ਪਹੁੰਚਾਂਗੇ। ਜਿੱਥੇ ਵਿਸ਼ਵਾਸ ਹੁੰਦਾ ਉੱਥੇ ਵਾਰ-ਵਾਰ ਜਾਵਾਂਗੇ। ਇਸ ਕਰਕੇ ਰਿਆਸਤ ਬਾਈ ਜੀ ਵਿਸ਼ਵਾਸਯੋਗ ਬੰਦੇ ਨੇ, ਸੰਪਰਕ ਬਣਾ ਸਕਦੇ ਹੋ ਕਿਸੇ ਸਮੇਂ ਵੀ, ਇੱਕਾ ਦੁੱਕਾ ਦੋ ਚਾਰ ਚਾਹੇ ਸੌ ਦੋ ਸੌ ਜਿੰਨੇ ਵੀ ਨਗ ਚਾਹੀਦੇ ਆਪਾਂ ਪਰਚੇਜ ਕਰ ਸਕਦੇ ਹਾਂ। ਜਿੱਥੇ ਤੱਕ ਚਾਹੁੰਦੇ ਹਾਂ ਉੱਥੇ ਤੱਕ ਆਪਾਂ ਪਹੁੰਚ ਕਰਵਾ ਸਕਦੇ ਹਾਂ। ਬਹੁਤ ਸੋਹਣਾ ਕੰਮ ਆ, ਇਹਨਾਂ ਨਾਲ ਰਾਬਤਾ ਜ਼ਰੂਰ ਕਾਇਮ ਕਰੋ। ਧੰਨਵਾਦ ਬਾਈ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ, ਧੰਨਵਾਦ, ਧੰਨਵਾਦ।